ਉਹ ਵਿਚਾਰੇ ਨਾ ਨਵੇਂ ਬੰਦੇ ਫਸ ਜਾਣੇ, ਜਿਵੇਂ ਆ ਬੱਚੇ ਖੜੇ ਆ, ਇਹਨਾਂ ਨੂੰ ਨਹੀਂ ਪਤਾ ਵਿਚਾਰਿਆਂ ਨੂੰ।
ਲੰਮੇ ਹੋਣ।
ਚਿੱਟੀਆਂ ਅੱਖਾਂ ਦਾ ਬੀਟਲ ਦਾ
ਹਾਂ, ਚਿੱਟੀਆਂ ਅੱਖਾਂ ਲੈ ਲਓ, ਲੰਮੇ ਕੰਨ ਲੈ ਲਓ, ਉਹ ਆਪਣੇ ਨਾ ਬੱਕਰੀਆਂ ਵਾਲੇ ਸਾਡੇ ਫਸਾ ਲੈਂਦੇ ਆ।
ਹਾਂ।
ਫਸਾਉਂਦੇ ਨੇ।
ਜਾਣੀ ਕੀ ਆ ਪੰਜ ਚਾਰ ਸੌ ਦੀ, ਪੰਜ ਸੱਤ ਹਜ਼ਾਰ ਦੀ ਖਾਤਰ ਉਹਨਾਂ ਵਿਚਾਰਿਆਂ ਦੀ ਜ਼ਿੰਦਗੀ ਖਰਾਬ ਕਰਦੇ ਬੱਚਿਆਂ ਦੀ।
ਉਹਦੀ ਜ਼ਿੰਦਗੀ ਖਰਾਬ
ਕੇਰਾਂ ਹੀ ਆਪਾਂ ਇਹ ਮੁੰਨ ਤੇ ਮੁੜ ਕੇ ਦਹਾਂ ਨੇ ਹੋਰ ਡਰ ਜਾਣਾ, ਧੰਦਾ ਖੜ ਜਾਣਾ।
ਹੂੰ।
ਧੰਦਾ ਇਹ ਪੂਰਾ ਵਧੀਆ। ਜੇ ਬੰਦੇ ਕੋਲੇ ਪੰਜ ਚਾਰ ਕਿੱਲੇ ਆ, ਦੋ ਚਾਰ ਕਿੱਲੇ ਆ, ਵੀਹ ਬੱਕਰੀਆਂ ਰੱਖਦਾ ਨਾ, ਬੰਦਾ ਭੁੱਖਾ ਨਹੀਂ ਮਰਦਾ।
ਹਾਂ। ਹੂੰ। ਪਹਿਲਾਂ ਟਾਈਮ 'ਚ ਕਿੰਨੇ ਸੂਏ ਲੈਂਦੇ ਸੀ ਬੱਕਰੀ ਤੋਂ ਸਾਲ 'ਚ? ਦੋ, ਇੱਕ?
ਨਹੀਂ, ਅਸੀਂ ਸਾਲ ਚ ਇੱਕ ਸੂਏ ਲਏ, ਇੱਕੋ ਹੀ ਸੂਆ।
ਇੱਕ ਹੀ ਲੈਂਦੇ ਸੀ, ਹੁਣ ਤਾਂ ਭੇਡਾਂ ਵਾਂਗੂ ਲਈ
ਹੂੰ।
ਹੁਣ ਤਾਂ ਭੇਡਾਂ ਨੂੰ ਲਈ ਜਾਂਦੇ, ਲੱਗ ਗਈ ਸੂਪੀ, ਲੱਗ ਗਈ ਸੂਪੀ
ਜਾਂਦੇ ਨੇ।
ਹਾਂ, ਹੁਣ ਇਹ ਵੀ ਲੰਮੇ ਕੰਨ ਹੋਣ।
ਨਾ। ਹੁਣ ਨਹੀਂ, ਅਸੀਂ ਇੱਕ ਸੂਆ।
ਨਹੀਂ ਨਹੀਂ, ਆਹ ਕੰਨ ਸਾਜ ਦਾ ਕੰਨ ਯਾਰ, ਹਾਂ
ਨਹੀਂ ਨਹੀਂ ਨਹੀਂ, ਮੈਂ ਜੀ ਬਰੀਡ ਚਾਹੀਦੀ ਆ, ਬਰੀਡ ਦੁੱਧ ਵਾਲੀ ਚਾਹੀਦੀ ਆ।
ਮੇਨ ਦੁੱਧ, ਦੁੱਧ ਹੋਵੇ ਮੇਨ।
ਹਾਂ, ਹੋਰ ਕੰਨਾਂ 'ਚ ਦੁੱਧ ਤਾਂ ਨਹੀਂ ਹੁੰਦਾ।
ਹਾਂ ਨਾ।
ਨਾ ਨਾ,
ਕੰਨ ਦਾ ਏਡੇ ਏਡੇ ਲੰਬੇ ਹੁਣ ਦਿਖਾ ਦੂੰਗਾ ਤੇ ਦੁੱਧ ਥੱਲੇ ਪਾਈਆ ਵੀ ਨਹੀਂ ਹੁੰਦਾ।
ਹਾਂ,
ਗਰਦਨ ਧੌਣ ਲੰਬੀ ਚਾਹੀਦੀ ਹੈ
ਪਾਈਆ ਵੀ ਨਹੀਂ ਹੁੰਦਾ ਨਾ।
ਹਾਂ ਹਾਂ, ਲਬਾੜ ਹੋਵੇ, ਪਸ਼ੂ ਨਸਲ ਹੋਵੇ, ਖਾਨਦਾਨੀ ਹੋਵੇ।
ਯਾਰ ਇਹਦਾ ਕੋਈ।
ਹੁਣ ਖਾਨਦਾਨੀ ਚੀਜ਼ ਤਾਂ ਆ ਕੇ ਬਹਿ ਗਿਆ।
ਹਾਂ, ਆ ਜਿਹੜਾ
ਹੂੰ।
ਹੁਣ ਬੱਕਿਆਂ ਖਾਨਦਾਨੀ ਮਾਲਕ ਨੂੰ ਬਗੈਰ ਉੱਠ ਕੇ ਦਿਖਾ ਦੇਣਾ,
ਇਹਦਾ ਐ ਨਿਕਲਣਾ ਇੰਨੀ ਦੀ ਬਰੀਕੀ ਹੈ ਨਾ ਇਸ ਦਾ।
ਹਾਂ।
ਉੱਠਣਾ ਨਹੀਂ ਹੈ। ਜੇ ਉਹ ਖਾਨਦਾਨੀ ਅਸੀਂ ਮਾਲਕ ਨੂੰ ਪੁੱਛਣਾ ਨਹੀਂ, ਚੱਲ ਤੁਰਿਆ ਫਿਰ ਪਿੱਛੇ। ਅਸੀਂ ਮਾਲ ਚਾਰਿਆ,
ਇਹ ਛੱਡ ਕੇ ਨਹੀਂ
ਹੂੰ।
ਨਿੱਕੇ ਉਹਨਾਂ ਨੇ ਵੀ ਚਾਰਿਆ ਵਾ। ਜਿੰਨੇ ਚਿਰ ਅਸੀਂ ਬੈਠੇ ਆ ਉਹਨਾਂ ਚਿਰ ਬੈਠੀਆਂ ਹੀ ਆ।
ਤੇ ਜਾਊ ਨਹੀਂ ਸਾਡੀ ਬੱਕਰੀ।
ਜਦੋਂ ਉੱਠ ਖੜੇ ਨਾ, ਕੇਰਾਂ ਢਾਂਗੀ ਚੱਕ ਲਈ, ਮੱਥਾ ਟੇਕ ਕੇ ਮਹਾਰਾਜਾ ਨਾਂ ਲੈ ਕੇ, ਇਹਨੇ ਜਰੇ ਉੱਠ ਖੜਨਾ। ਇੱਕ ਥੋਂ ਬਹਿ ਕੇ ਸੱਤਰ ਸੱਤਰ ਬੱਕਰੀਆਂ ਚੋਈਆਂ ਹੋਈਆਂ ਤੁਰੀਆਂ ਇਹ ਲਗਾਤਾਰ।
ਠੀਕ ਹੈ।
ਇਹਨਾਂ ਨੂੰ ਖਾਨਦਾਨੀ ਕਹਿੰਦੇ ਆ। ਚੱਲੀ ਪੱਟੀ ਤੋਂ ਬੱਕਰੀ ਇਹ।
ਅੱਛਾ, ਬੀਟਲ।
ਹਾਂ, ਬੀਟਲ ਉੱਥੋਂ ਚੱਲੀ ਆ, ਅੰਮ੍ਰਿਤਸਰ ਕੋਲੇ ਰਹਿ ਗਈ ਜੀ।
ਪੱਟੀ ਕਿੱਥੇ ਜੇ ਰਹਿ ਗਿਆ ਜੀ ਇਹ? ਅੱਛਾ, ਅੰਮ੍ਰਿਤਸਰ।
ਹੂੰ ਹਾਂ ਹਾਂ ਹਾਂ, ਇਹ ਬਾਰਡਰ ਪੈਂਦਾ ਨਾ, ਬਾਰਡਰ ਤੋਂ ਬੱਕਰੀਆਂ ਪਾਰ ਕਰ।
ਉਧਰੋਂ ਲਿਆਂਦੀ ਤੁਸੀਂ ਅੰਮ੍ਰਿਤਸਰੀ ਬੱਕਰੀ ਤਾਂ ਮਸ਼ਹੂਰ ਆ ਨਾ।
ਗਾਹਾਂ ਪਾਸ ਹੁੰਦੀ ਸੀ।
ਹੂੰ, ਕਿਵੇਂ ਕਿੰਨੀ ਕੁ ਹਾਈਟ ਹੂਟ ਹੁੰਦੀ ਸੀ ਉਦੋਂ ਬੱਕਰੀਆਂ ਦੀ?
ਹਾਂ, ਹੈਡ ਉਦੋਂ ਬਹੁਤ, ਹੁਣ ਤਾਂ ਕਹਿੰਦਾ ਪੈਂਤੀ ਚਾਲੀ, ਉਦੋਂ ਚਾਲੀ ਚੂਲੀ ਦੇ ਉੱਪਰ ਹੀ ਹੁੰਦੀਆਂ ਜਿਹੜੇ ਮੈਂ ਚਾਰੀਆਂ। ਬਾਈ ਉਹਨਾਂ ਨੂੰ ਪਤਾ, ਤਾਰੀ ਉਹਨਾਂ ਨੂੰ।
ਅੱਛਾ, ਚਾਲੀ ਤੋਂ ਉੱਪਰ ਸੀ।
ਹਾਂ, ਨਾ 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 ਨਾ।
ਨੱਕ ਮੂੰਹ ਇਹਨਾਂ ਦੇ ਰਲਦੇ ਨੇ ਜਾਂਦੇ ਕਿਸੇ, ਇਹ ਉਹਨਾਂ ਦੀ ਆ, ਜੱਟਾਂ ਦੀ ਬੱਕਰੀ ਹੈ।
ਹੂੰ, ਵਾ ਆਹ ਡੱਬ ਸੀ ਆਪਣੇ ਬੱਕੇ ਦੇ ਰੱਬੋਂ ਦੇ ਵੀ।
ਅੱਛਾ, ਰੱਬੋ ਵਾਲਿਆਂ ਦੇ।
ਹਾਂ,
ਆਹ ਅਮਰੀਕਾ ਢੱਡ ਨਹੀਂ
ਤੁਹਾਡੇ ਵਾਲੇ, ਤੁਹਾਡੇ ਕੋਲ ਵੀ ਇਹੀ ਨੇ?
ਆ ਇਹ ਜਿਹੀਆਂ। ਹਾਂ।
ਆਹ ਪਿਓਰ ਦੀ ਹੁਣ ਕਹਿੰਦੇ ਨੇ ਕਾਲੀ ਬੱਕਰੀ ਵੀ।
ਇਹ ਪਾਠਾ।
ਹਾਂ, ਬੱਠਾ
ਉਦੋਂ ਤੁਸੀਂ ਬੱਕਰੀ ਦਾ ਦੁੱਧ ਚੋਇਆ ਹੋਊਗਾ, ਕਿੰਨਾ ਕੁ ਦੁੱਧ ਦੇ ਦਿੰਦੀ ਸੀ ਬੱਕਰੀ?
ਹੂੰ ਮੈਂ ਦੁੱਧ ਉਦੋਂ ਨੋਰਮਲ, ਕੋਈ ਸ਼ਰਤ ਨਹੀਂ ਲੱਗੀ, ਹੋਰ ਨਹੀਂ ਲੱਗੀ। ਮੈਂ ਜਾਣੀ ਹੱਥ ਨੇ ਕਈਆਂ ਬੱਕਿਆਂ ਹਲਿਓ ਚਾਰ ਚਾਰ ਕਿਲੋ, ਸਵੇਰੇ ਤਿੰਨ ਤਿੰਨ ਕਿਲੋ, ਸੱਤ ਸੱਤ ਕਿਲੋ ਦੁੱਧ ਚੋਇਆ।
ਹੂੰ। ਹੂੰ।
ਜੇ ਹੁਣ ਕੋਈ ਨਸਲ ਹੀ ਹੈ ਨਹੀਂ, ਬਸ ਤੁਰੇ ਫਿਰਨ ਦੇ। ਤੇ ਸੁਨੱਖਿਆਂ ਨੂੰ ਕੀ ਲੈਣਾ? ਹੁਣ ਉਹ ਗੱਲ ਆ ਜਾਂਦੀ, ਮੁੰਡਾ ਆ ਗਿਆ, ਬਹੁਤ ਸੁਨੱਖਾ ਜਿਹੜਾ ਖਰਾਬ ਹੋ ਗਿਆ।
ਹੂੰ।
ਉਹ ਸੁਨੱਖੇ ਦਾ ਲੈਣਾ ਕੀ, ਇਹ ਭੈਣ ਨੇ ਨਿਕਲੀ ਖਰਾਬ ਗਿਆ।
ਆ ਗਿਆ।
ਨਿਕਲ ਹੀ ਖਰਾ ਗਿਆ ਨਾ।
ਹਾਂ, ਉਹਦਾ ਗੁਣ ਦੇਖੋ, ਰੰਗ ਨਾ ਦੇਖੋ, ਗੁਣ ਦੇਖੋ।
ਹੂੰ। ਰੰਗ ਨਾ ਦੇਖੋ। ਬਾਈ ਅੱਜ ਦੀ ਵੀਡੀਓ ਵਿੱਚ ਸਵਾਗਤ ਆ। ਅੱਜ ਆਪਣੇ ਨਾਲ ਬੜੇ ਪੁਰਾਣੇ ਬੰਦੇ ਬੈਠੇ ਨੇ ਵੀਡੀਓ ਦੇ ਵਿੱਚ। ਤਾਰੀ ਬਾਈ ਨੂੰ ਤਾਂ ਸਾਰੇ ਜਾਣਦੇ ਆ, ਪਰ ਬਾਈ ਨੂੰ ਬੱਕਰੀਆਂ ਵਾਲੇ ਤਾਂ ਜਾਣਦੇ ਹੋਣਗੇ, ਪਰ ਜਿਹੜੇ ਨਵੇਂ ਭਰਾ ਨੇ ਉਹ ਬਾਈ ਘੱਟ ਜਾਣਦੇ ਆ, ਹਨਾ ਤਾਰੀ?
ਹਾਂ,
ਨਹੀਂ, ਹਾਂ, ਬਾਈ ਨੂੰ ਤਾਂ ਮੈਂ ਤਾਂ ਜਾਣਦਾ ਬਾਈ ਨੂੰ, ਹਰੇਕ ਨੂੰ ਆਇਆ ਨਾ ਸੁਣਿਆ ਜਾਣੀ ਜਾਂਦਾ, ਉਹਨੂੰ ਪਤਾ ਨਹੀਂ ਲੱਗਦਾ ਨਾ।
ਤੁਸੀਂ ਤਾਂ ਜਾਣਦੇ ਹੋ, ਪੁਰਾਣੇ ਪਾਲੀ ਹਰੇਕ ਹੀ ਜਾਣਦਾ ਹੋਊ, ਪਰ ਨਵਾਂ ਨਵਾਂ ਬੰਦਾ ਨਹੀਂ ਜਾਣਦਾ। ਬਾਈ ਆਪਦਾ ਇੱਕ ਤਾਂ ਨਾਂ ਦੱਸ ਦਿਓ ਜੀ, ਇੱਕ ਆਪਣਾ ਕਿਹੜਾ ਏਰੀਆ ਰਹਿ ਜਾਂਦਾ, ਇਲਾਕਾ ਕਿਹੜਾ ਰਹਿ ਜਾਂਦਾ, ਉਹ ਦੱਸੋ।
ਆਪਣਾ ਇਹ ਲੁਧਿਆਣਾ ਜ਼ਿਲ੍ਹਾ, ਪਿੰਡ ਪੁੰਨ ਦੇ ਕੋਠੇ ਤੇ ਚੰਦ ਦਾ ਮੇਰਾ ਨਾਂ, ਚੰਦ ਪੂਨੀਆ ਕਹਿੰਦੇ ਨੇ ਇਹਨੂੰ।
ਅੱਛਾ, ਚੰਦ ਪੂਣੀਆਂ ਕਹਿੰਦੇ ਬੱਕਰੀਆਂ ਵਾਲੇ ਤੁਹਾਨੂੰ ਚੰਦ ਪੂਣੀਆਂ ਕਹਿੰਦੇ ਹੁੰਦੇ ਸੀ।
ਹਾਂ, ਬੱਕਰੀਆਂ ਵਾਲਾ। ਹਾਂ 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 ਹਾਂ,
ਠੀਕ ਆ। ਤੇ ਬਈ ਆਪਾਂ ਕਿੰਨੀ ਕੁ ਉਮਰ 'ਚ ਬੱਕਰੀਆਂ ਚਾਰਨ ਲੱਗ ਗਏ ਸੀ?
ਮੈਂ ਦਸਾਂ ਸਾਲਾਂ ਦਾ ਬੱਕਰੀਆਂ ਚਾਰਨ ਲੱਗ ਗਿਆ ਰਾਜੇ, ਦਸ ਸਾਲ ਦਾ।
ਦਸ ਸਾਲਾਂ ਦਾ ਜੀ।
ਹਾਂ,
ਪਹਿਲਾਂ ਦਾਦੇ ਪੜਦਾਦੇ ਨੇ ਰੱਖੀਆਂ ਨੇ ਜਾਂ ਕਿ ਸੋਨੂੰ ਸ਼ੌਂਕ ਪਿਆ ਸੀ?
ਨਾ ਦਾਦੇ ਬੜਾ ਘੋੜੇ ਹੁੰਦੇ ਸੀ ਸਾਡੇ।
ਘੋੜੇ, ਘੋੜਿਆਂ ਤੋਂ ਬੱਕਰੀਆਂ ਸੋਨੂੰ ਪਿਆ ਸ਼ੌਂਕ।
ਹਾਂ, ਘੋੜਿਆਂ ਦਾ ਮੈਂ ਬੱਕਰੀਆਂ ਦਾ ਸ਼ੌਂਕ ਪਿਆ ਮੈਨੂੰ। ਹਾਂ ਹਾਂ
ਠੀਕ ਆ। ਤੁਹਾਡੇ ਦਾਦੇ ਪੜਦਾਦੇ ਘੋੜੀਆਂ ਰੱਖਦੇ ਹੁੰਦੇ, ਉਹਨਾਂ ਲਵੇ ਘੋੜੀਆਂ ਸੀ।
ਹਾਂ,
ਫਿਰ ਤੁਸੀਂ ਕਿਹੜੀ ਨਸਲ ਰੱਖੀ ਜੀ ਘਰੇ?
ਨਹੀਂ ਨਹੀਂ, ਬੀਟਲ ਰੱਖੀ ਜੀ।
ਬੀਟਲ।
ਹਾਂਜੀ,
ਠੀਕ ਹੈ। ਕਿੰਨੇ ਸਾਲ ਕੰਮ ਕੀਤਾ ਜੀ ਬੱਕਰੀਆਂ ਤੇ?
ਮੈਂ ਪੰਤਾਲੀ ਸਾਲ ਚਾਰ ਗਿਆ।
ਹੁਣ ਹੁਣ ਹੈ ਨਹੀਂ,
ਹਾਂ, ਹੁਣ ਨਹੀਂ, ਹੁਣ ਆਪਣਾ ਵੀਜ਼ਾ ਲੱਗਿਆ ਬਾਹਰਲਾ ਕੈਨੇਡਾ, ਜਵਾਕ ਕੈਨੇਡਾ ਜਾ ਸੈੱਟ ਕੈਨੇਡਾ।
ਜਵਾਕ ਸਾਰੇ ਕੈਨੇਡਾ।
ਹਾਂ
ਠੀਕ ਹੈ। ਤੇ ਫਿਰ ਕੈਨੇਡਾ ਜਵਾਕ ਬੱਕਰੀਆਂ ਬੱਕਰੀਆਂ ਚਾਰ ਚਾਰ ਭੇਜੇ?
ਹੈ, ਹਾਂ, ਬੱਕਿਆਂ ਦੀ ਕਮਾਈ ਕਰਕੇ।
ਅੱਛਾ, ਠੀਕ ਹੈ।
ਹਾਂ, ਮੇਰੇ ਕੋਲ ਸੌ ਸੌ ਬੱਕਰੀ, ਪੈਂਹਠ ਪੈਂਹਠ ਬੱਕਰੀ ਰਹੀ ਆ ਦੁੱਧ ਵਾਲੀ।
ਹੂੰ ਕਿਹੜੀ ਨਸਲ ਹੁੰਦੀ ਸੀ ਆਪਣੇ ਲਵੇ?
ਨਹਿਲ ਮੇਰੇ ਕੋਲ ਬੀਟਲ ਹੁੰਦੀ।
ਬੀਟਲ।
ਹਾਂ, ਕਾਲੇ ਰੰਗ ਦੀਆਂ ਬੱਕਰੀਆਂ ਹੁੰਦੀਆਂ ਸਾਰੀਆਂ।
ਤੇ ਜਿਵੇਂ ਆਪਾਂ ਹੂੰ
ਇਹ ਬਾਈ ਤਾਰੀ ਹੁਣ ਸਾਰਾ ਪਤਾ ਪਿਓਰ
ਪਿਓਰ ਰੱਖਦਾ ਸੀ।
ਤੁਸੀਂ ਕਿੱਥੋਂ ਲੈ ਕੇ ਆਏ ਫਿਰ ਉਹ ਨਸਲ ਕਿੱਥੋਂ ਲੈ ਕੇ ਆਏ ਤੁਸੀਂ?
ਬੱਕਰੀਆਂ ਚ। ਇਹ ਨਹਿਲ ਮੈਂ ਯਾਰ ਦੋਸਤ ਪੁਰਾਣੀਆਂ ਇਹ ਬੱਛੀਆਂ ਤੋਂ, ਫਿਰ ਮੈਂ ਪੱਟੀ ਤੋਂ, ਇਹ ਹਲੀ ਨਹਿਲ ਨਾ ਪੱਟੀ ਤੋਂ ਚੱਲੀ ਆ।
ਆਹ ਯਾਰ ਦੋਸਤਾਂ ਨੂੰ ਬੜੇ ਚਾਰ ਪੈ ਜਾਂਦੇ, ਜਿਵੇਂ ਬੱਚੀਆਂ ਵਾਲਾ ਲਿਆ ਕੇ ਪੰਜ ਕਹਾਂ ਲਿਆ।
ਪੱਟੀ ਤੋਂ ਹੈ।
ਹਾਂ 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 ਹਾਂ।
ਉਹ ਚੂੜ ਵਾਲੇ ਹੱਥ ਲੱਗ ਗਏ, ਹੱਥ ਲੱਗ ਗਈਆਂ।
ਅੱਛਾ,
ਹੂੰ, ਉਹ ਤੋਂ ਪੱਠਾਂ ਲੈ ਕੇ, ਬਰੀਡ ਲੈ ਕੇ, ਫਿਰ ਬੱਕਰਾ ਛੱਡ ਕੇ ਸ਼ਾਹ ਨੂੰ ਹੌਲੀ ਹੌਲੀ ਬਣਾਏ ਫਿਰ।
ਏਰੀਆ ਬੱਕਰੀ ਦਾ ਪੈਂਦਾ ਜੀ,
ਠੀਕ ਹੈ।
ਤੇ ਏਰੀਆ ਨੂੰ ਗਿਰਦਾ ਹੀ ਨਾ ਬਾਰਡਰ ਕਰਕੇ ਪਾਸ ਹੁੰਦਾ।
ਉਹ ਤੁਹਾਡੇ ਲਵੇ ਜਿਵੇਂ ਤੁਸੀਂ ਤਾਂ ਦਸ ਸਾਲਾਂ ਦੇ ਲੱਗ ਗਏ ਸੀ ਨਾ ਜੀ ਚਾਰਨਾ, ਉਦੋਂ ਜਦੋਂ ਤੁਸੀਂ ਬੱਕਰੀ ਖਰੀਦੀ ਫਿਰ ਕਿੰਨੀਆਂ ਬੱਕਰੀਆਂ ਤੋਂ ਕੰਮ ਸ਼ੁਰੂ ਕੀਤਾ ਸੀ?
ਹੂੰ, ਹਾਂ ਹਾਂ, ਚਾਰ ਲੱਗੇ ਮੇਰੇ ਕੋਲੇ ਉਦੋਂ ਬੱਕਰੀਆਂ। ਇੱਕ ਤਾਂ ਮੈਂ ਲੈ ਗਿਆ ਸੀ ਰਾਜਸਥਾਨ ਚੋਂ।
ਰਾਜਸਥਾਨ ਤੋਂ।
ਹਾਂ, ਅੱਠ ਦਸ ਬੱਕਰੀਆਂ ਲਈਆਂ ਇੱਥੋਂ ਮੈਂ ਪੱਟੀਆਂ।
ਅੱਛਾ,
ਉਦੋਂ ਬਾਅਦ ਫਿਰ ਮੈਂ ਕੋਈ ਬੱਕਰੀ ਨਹੀਂ ਲਈ, ਵੇਚੀਆਂ ਹੀ ਆ। ਸੌ ਸੌ ਪੱਠਾਂ ਪਾਲ ਕੇ ਮੈਂ ਬੱਕਰੀਆਂ।
ਪੱਟੀ ਵਾਲਿਆਂ ਲਵੇ ਚੰਗੀ ਨਸਲ ਸੀ।
ਬਹੁਤ ਵਧੀਆ ਸੀ, ਚੱਲੀ ਪੱਟੀ ਤੋਂ ਬੱਕਰੀ ਇਹ।
ਅੱਛਾ, ਬੀਟਲ।
ਹਾਂ, ਬੀਟਲ ਉੱਥੋਂ ਚੱਲੀ ਆ, ਅੰਮ੍ਰਿਤਸਰ ਕੋਲੇ ਰਹਿ ਗਈ ਜੀ।
ਪੱਟੀ ਕਿੱਥੇ ਜੇ ਰਹਿ ਗਏ ਜੀ ਇਹ? ਅੱਛਾ, ਅੰਮ੍ਰਿਤਸਰ।
ਹੂੰ, ਹਾਂ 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 ਹਾਂ, ਇਹ ਬਾਰਡਰ ਪੈਂਦਾ ਨਾ, ਬਾਰਡਰ ਤੋਂ ਬੱਕਰੀਆਂ ਪਾਰ ਕਰ।
ਉਧਰੋਂ ਲਿਆਂਦੀ ਤੁਸੀਂ ਅੰਮ੍ਰਿਤਸਰੀ ਬੱਕਰੀ ਤਾਂ ਮਸ਼ਹੂਰ ਆ ਨਾ।
ਗਾਹਾਂ ਪਾਸ ਹੁੰਦੀ ਸੀ।
ਹਾਂ,
ਕਿਵੇਂ ਕਿੰਨੀ ਕੁ ਹਾਈਟ ਹੂਟ ਹੁੰਦੀ ਸੀ ਉਦੋਂ ਬੱਕਰੀਆਂ ਦੀ?
ਹੈਡ ਉਦੋਂ ਬਹੁਤ, ਹੁਣ ਤਾਂ ਕਹਿੰਦਾ ਪੈਂਤੀ ਚਾਲੀ, ਉਦੋਂ ਚਾਲੀ ਚੂਲੀ ਦੇ ਉੱਪਰ ਹੀ ਹੁੰਦੀਆਂ ਜਿਹੜੇ ਮੇਰੇ ਮੈਂ ਚਾਰੀਆਂ। ਬਾਈ ਉਹਨਾਂ ਨੂੰ ਪਤਾ, ਤਾਰੀ ਉਹਨਾਂ ਨੂੰ।
ਅੱਛਾ, ਚਾਲੀ ਤੋਂ ਉੱਪਰ ਸੀ ਸਾਰੀਆਂ।
ਹਾਂ ਹਾਂ, ਹਾਂਜੀ ਹਾਂਜੀ, ਬਹੁਤ ਤਗੜੀਆਂ ਬੱਕਰੀਆਂ ਦੇ, ਕਾਲੇ ਰੰਗ ਦੇ ਸਾਰੀਆਂ ਸੂਪ ਕਾਲੀਆਂ ਜਾਂ ਬੱਖੀਆਂ ਦੇ ਡੱਬ।
ਠੀਕ ਆ। ਕਾਲੇ ਰੰਗ ਦੀਆਂ ਹੁੰਦੀਆਂ ਸਾਰੀਆਂ? ਤੇ ਠੀਕ ਹੈ,
ਹਾਂ,
ਹੂੰ, ਹਾਂ ਹਾਂ ਹਾਂ।
ਉਹੀ ਬਰੀਕ ਡੱਬੀਆਂ। ਠੀਕ ਆ। ਤੇ ਬਾਈ ਜਿਵੇਂ ਹਨਾ ਤੁਸੀਂ ਤਾਂ ਚਲੋ ਪੁਰਾਣੇ ਬੰਦੇ ਆ ਗਏ ਹਨਾ, ਉਦੋਂ ਤੁਸੀਂ ਬੱਕਰੀ ਦਾ ਦੁੱਧ ਚੋਇਆ ਹੋਊਗਾ, ਕਿੰਨਾ ਕੁ ਦੁੱਧ ਦੇ ਦਿੰਦੀ ਸੀ ਬੱਕਰੀ?
ਹੂੰ, ਮੈਂ ਦੁੱਧ ਉਦੋਂ ਨੌਰਮਲੀ ਕੋਈ ਸ਼ਰਤ ਨਹੀਂ ਲੱਗੀ, ਹੋਰ ਨਹੀਂ ਲੱਗੀ। ਮੈਂ ਜਾਣੀ ਹੱਥ ਨੇ ਕਈਆਂ ਬੱਕਰੀਆਂ ਹਲਿਓ ਚਾਰ ਚਾਰ ਕਿਲੋ ਸਵੇਰੇ, ਤਿੰਨ ਤਿੰਨ ਕਿਲੋ, ਸੱਤ ਸੱਤ ਕਿਲੋ ਦੁੱਧ ਚੋਇਆ।
ਹੂੰ ਹੂੰ ਹਰੇਕ ਬੱਕਰੀ ਥੱਲੋਂ?
ਨਾ ਹਰੇਕ ਥੱਲੇ ਨਹੀਂ, ਤਾਂ ਦਸ ਬਾਰਾਂ ਬੱਕਰੀਆਂ ਸੀਗੀਆਂ ਵਿੱਚ ਪੈਂਤੀ ਚਾਲੀਆਂ ਦੇ।
ਹਾਂ, ਦਸ ਬਾਰਾਂ ਬੱਕਰੀਆਂ, ਪੈਂਤੀ ਚਾਲੀ ਦੇ ਵਿੱਚੋਂ ਦਸ ਬਾਰਾਂ ਬੱਕਰੀਆਂ ਇਹ
ਹਾਂ, ਤੇ ਦੂਜੀਆਂ ਹੀ ਢਾਈ ਢਾਈ ਕਿਲੋ ਆਰਾਮ ਨਾਲ ਦੇ ਦਿੰਦੀਆਂ ਜੀ। ਤੇ ਪਾਉਂਦਾ ਮੈਂ ਮੱਕੀ ਮੁੱਕੀ ਸਾਰੇ ਦਾਣਾ ਫੁੱਲ ਸੀ।
ਆਰਾਮ ਨਾਲ। ਉਦੋਂ ਚਰਾਂ ਦਾ ਵੀ ਬਾਰੇ ਵੱਧ ਹੋਊ ਨਾ।
ਤੇ ਰਾਤ ਬਾਰਾਂ ਹੀ ਬਾਅਦ ਹੀ ਪਾਉਂਦੇ ਘਰੇ ਵੀ ਸੀਗੇ।
ਹੂੰ
ਸਿਆਲਾਂ ਨੂੰ ਬਿੜਿਆਂ ਦੀ ਖਲ, ਹਾੜਾਂ ਜਿਉਂ ਤੇ ਸਰੋਂ ਦੀ ਖਲ।
ਹੂੰ ਠੀਕ ਹੈ। ਤੇ ਜਿਵੇਂ ਤੁਸੀਂ ਤਾਂ ਫਿਰ ਸ਼ੌਂਕੀ ਬੰਦੇ ਹੋਵੋਗੇ, ਘੋੜੇ ਰੱਖੇ ਹੋਏ ਸੀ ਘਰੇ ਹਨਾ, ਤਾਂ ਤੁਸੀਂ ਫਿਰ ਗਾਨੀਆਂ ਗੁੰਨੀਆਂ ਆਹ ਪਾਉਂਦੇ ਹੋਵੋਗੇ ਇਹਨਾਂ ਦੇ ਬੱਕਰੀਆਂ ਦੇ?
ਹਾਂ, ਗਾਨੀਆਂ ਮੇਰੇ ਕੋਲ ਪਈਆਂ ਜੀ। ਮੈਂ ਇਹ ਜਿਹੜਾ ਪ੍ਰੀਤਮ ਚੌਕੀ ਵਾਲਾ, ਉਹ ਘੋਗੇ ਵੇਚਦਾ ਹੁੰਦੇ, ਉਹ ਘੋਗਾ ਇੱਕ ਪੰਜ ਰੁਪਏ ਦਾ, ਡੋਡੇ ਨਹੀਂ ਉਹਨੇ ਮਹਿੰਗੇ ਜਿਹਨੇ ਘੋਗੇ ਵੇਚ ਗਿਆ।
ਹਾਂ।
ਉਹ ਗੱਡੀਆਂ ਜਾਂਦੇ ਆ ਆਹ ਚਿੱਟੇ ਘੋਗੇ।
ਅੱਛਾ, ਜਿਵੇਂ ਜਿਵੇਂ ਆ ਚਿੱਟੇ ਜਿਹੇ ਘੋਗੇ ਨੇ ਹੈ। ਅੱਛਾ।
ਹੁਣ ਤਾਂ ਦੁਨੀਆ ਚੱਕੀ ਫਿਰਦੀ ਆ। ਹੁਣ
ਹੂੰ
ਹਾਂ, ਉਹ ਵਿਚਾਰਾ ਬਹੁਤ ਵਧੀਆ ਬੰਦਾ ਸੀਗਾ ਤੇ ਗੱਡੀਆਂ ਗੁੱਡੇ ਚੱਲੇ ਉਹਦੇ ਕਲਕੱਤੇ ਨੂੰ, ਦੱਸਿਆ ਨਹੀਂ ਕਿਸੇ ਨੂੰ ਕਿੱਥੋਂ ਲਿਆਉਂਦਾ ਕਿੱਥੋਂ ਨਹੀਂ ਲਿਆਉਂਦਾ।
ਹਾਂ, ਵੀ ਕਿੱਥੋਂ ਲਿਆਉਣਾ?
ਹੁਣ ਡੋਡੇ ਦੱਸਦੇ ਨੇ ਫਲਾਣੇ ਬਲੈਕੀ ਤੋਂ ਲਿਆਉਣੇ ਆ।
ਤੁਸੀਂ ਪੁੱਛਿਆ ਪੁੱਛਣ ਦੀ ਕੋਸ਼ਿਸ਼ ਕੀਤੀ ਨਹੀਂ?
ਹੈ ਬਹੁਤ ਪੁੱਛ ਹੰਭ ਗਏ, ਦਾਰੂ ਵੀ ਪਿਲਾ ਪਿਲਾ ਕੇ ਹੰਭ ਗਏ ਉਹਨੂੰ।
ਤੁਸੀਂ ਪੁੱਛਿਆ ਨਹੀਂ ਉਹ ਤੋਂ
ਉਹ ਜੱਟ ਨੇ ਦੱਸਿਆ ਨਹੀਂ ਨਾ, ਉਹਨੇ ਕਹਿਣਾ ਘੋਗੇ ਲੈ ਲਾ, ਇੱਕ ਘੋਗਾ ਪੰਜ ਰੁਪਏ ਦਾ ਦਿੰਦਾ ਸੀ।
ਵੀ ਕਿੱਥੋਂ ਲਿਆਉਣਾ ਮੈਂ? ਪੰਜ ਰੁਪਈਆਂ ਦਾ ਇੱਕ ਇੱਕ ਘੋਗਾ, ਉਹਦਾ ਪੰਜ ਦੀ ਪੰਜ ਦੀ ਕੀਮਤ ਬਹੁਤ ਹੁੰਦੀ ਹੋਊ ਜੀ।
ਮੇਰੇ ਕੋਲ ਗਾਨਿਆਂ ਪਈਆਂ ਹਜੇ ਬਹੁਤ। ਪੰਜ ਰੁਪਏ ਕਿਹੜੇ ਸੌਖੇ ਬਣਦੇ? ਇਹੋ ਜਿਹਾ ਬੱਕਰਾ ਉਦੋਂ ਐ ਪੰਜਾਹ ਸੱਠਾਂ ਦਾ ਵੇਚ ਦਿੰਦੇ ਸੀ।
ਹੂੰ ਅੱਛਾ, ਫਿਰ ਤਾਂ ਪੰਜ ਰੁਪਏ ਮੰਨ ਕੇ ਚਲੋ ਅੱਜ ਦੇ ਟਾਈਮ 'ਚ ਹੋਊ ਪੰਜ ਹਜ਼ਾਰ ਦੇ ਬਰਾਬਰ ਕਿ ਵੱਧ ਹੋਊ?
ਹਾਂ ਹਾਂ, ਆਰਾਮ ਆਰਾਮ ਨਾਲ ਆਰਾਮ ਨਾਲ ਪੰਜ ਹਜ਼ਾਰ ਦੇ ਹੋਊਗਾ
ਆਰਾਮ ਨਾਲ ਆਰਾਮ
ਵੀ ਇੱਕ ਘੋਗਾ ਪੰਜ ਹਜ਼ਾਰ ਦਾ ਵੇਚਿਆ ਉਦੋਂ ਉਹ ਬੰਦੇ ਨੇ ਨਾ, ਪੰਜਾਂ ਰੁਪਈਆਂ ਦਾ ਵਿੱਚ ਅੱਜ ਦੇ ਟਾਈਮ ਤਾਂ ਪੰਜ ਹਜ਼ਾਰ ਹੋ ਗਿਆ।
ਨਾ, ਪੰਜ ਸੌ ਦਾ ਆ ਨਾ, ਪੰਜਾਂ ਰੁਪਈਆਂ ਦਾ ਪੰਜ ਹਜ਼ਾਰ ਹੋ ਗਿਆ। ਹਾਂ, ਪੰਜ ਹਜ਼ਾਰ
ਠੀਕ ਆ, ਮੰਨ ਕੇ ਘੋਗਿਆਂ ਦੀ ਬਲੈਕ ਕੀਤੀ ਇੱਕ ਤਰ੍ਹਾਂ ਦੀ।
ਬਲੈਕ ਹੀ ਬਲੈਕ ਹੀ। ਹਾਂ, ਤੇ ਗਾਨੀਆਂ ਬਣਾਈਆਂ ਜੱਸੋ ਵਾਲੇ ਲੱਸੂ ਨੇ।
ਹੂੰ। ਜੱਸੋ ਵਾਲਾ ਲੱਸੂ।
ਛੜਾ ਆਦਮੀ ਮੇਰੇ ਤੋਂ ਵੀ ਦੋ ਗਿੱਠਾਂ ਉੱਚਾ ਸੀ, ਜਵਾਨ ਸੀ, ਡੋਡਾਂ ਦਾ ਬੋਰਾ ਰੱਖਿਆ ਨਾ ਪੀਣਾ, ਕੱਲੇ ਨੇ ਤੇ ਛੇ ਸੱਤ ਕਿੱਲੇ ਪੈਲੀ ਦੇ ਸੀ, ਟੌਰ ਨਾ ਰਹਿਣਾ ਜੱਟ ਨੇ।
ਅੱਛਾ। ਹੂੰ।
ਤੇ ਆਹ ਗਾਨੇ ਵੀ ਉਹ ਤੋਂ ਸਿੱਖੇ ਆ, ਚਾਹੇ ਮੈਂ ਲੱਖ ਬਣਾਇਆ ਫਿਰ ਉੱਥੋਂ।
ਅੱਛਾ।
ਹੁਣ ਹੁਣ ਤਾਂ ਹਰੇਕ ਹੀ ਬਣਾਈ ਜਾਂਦਾ।
ਹੂੰ।
ਝੋਲਾ ਵੀ ਉਹਨੇ ਕਰਿਆ ਜੱਛਵਾ ਨਾਲ ਦਾ ਝੋਲਾ ਨਹੀਂ ਬਣਿਆ ਕਿਸੇ ਤੋਂ ਕਦੇ
ਝੋਲਾ ਵੀ ਉਹ ਬੱਕਰੀ ਦਾ ਉਹਨੂੰ ਉੱਥੋਂ ਸਟਾਰਟਿੰਗ ਹੋਇਆ ਨਹੀਂ ਬਣਿਆ।
ਇਹ ਝੋਲਾ ਵੀ ਇਹ ਦੋਨੇ ਬੰਦੇ
ਹਾਂ, ਬੱਕਰੇ ਚਾਹੇ ਲੱਖ ਬਣਾਇਆ ਫਿਰੇ ਹੁਣ
ਲੱਕ ਨਹੀਂ ਵੱਟਿਆ ਬੱਕਰੀ ਦਾ।
ਮਸ਼ਹੂਰ ਸੀ ਇਹ ਚੀਜ਼ 'ਚ।
ਮਸ਼ਹੂਰ ਸੀ ਦੋਨੇ।
ਹਾਂ,
ਹਾਂ, ਪੂਰੇ।
ਠੀਕ ਹੈ, ਪੂਰੇ।
ਝੋਲਾ ਲੱਕ ਨਹੀਂ ਵੜਦਾ ਸੀ
ਹਾਂ,
ਹਾਂ,
ਚੋਂ ਜੇ ਝੋਲਾ ਲੱਗ ਜਾਂਦਾ ਐ ਫਸ ਜਾਂਦੇ ਜਿਵੇਂ ਆਹ ਲੱਟ ਫਸ ਜਾਂਦੇ।
ਚਾਹੇ ਹਿੰਦੁਸਤਾਨ ਚੋਂ ਬੰਦਾ ਆ ਜਾਏ, ਉਹਨਾਂ ਨੇ ਸਾਂਭਣਾ।
ਹਾਂ
ਫਿਰ ਜਿਵੇਂ ਜਿਵੇਂ ਤੁਸੀਂ ਕਹਿੰਦੇ ਹੋ ਜੀ ਵੀ ਪੰਜ ਰੁਪਈਆਂ ਦਾ ਘੋਗਾ ਵੇਚਿਆ ਨਾ, ਪਰ ਹਰੇਕ ਬੰਦਾ ਤਾਂ ਲੈ ਵੀ ਨਹੀਂ ਸਕਦਾ ਹੁਣ ਉਦੋਂ।
ਨਾ ਨਾ
ਕਿੱਥੇ ਲੈਂਦਾ ਸੀ
ਹੂੰ।
ਆਲਾ ਹੁਣ ਰੱਕੀ ਬਾਈ ਫਿਰਦਾ
ਉਹ ਮਿਹਣ ਦਾ, ਇਹ ਤੀਹਾਂ ਚਾਲੀਆਂ ਦਾ ਮਿਹਣਾ ਵੇਚਣਾ, ਕਿੱਥੇ ਲੈਂਦਾ ਸੀ?
ਹਾਂ, ਫਿਰ ਉਹ ਸੌਂਕੀ ਬੰਦਾ
ਕੋਕੇ ਜਾਂ ਰੱਬੋਂ ਦੇ ਜਾਂ ਚੰਦ ਦੀਆਂ ਦੇ ਜਾਂ ਬੱਚਿਆਂ ਵਾਲੇ ਸਰਪੰਚ
ਸ਼ੌਂਕ ਤੋਂ। ਹਾਂ
ਇਹ ਤਿੰਨ
ਦੇ ਜਾਂ ਲੱਸੂ ਦੇ, ਚਾਰ ਕੁ ਬੰਦੇ ਦੇ ਘੋਗਣੀਆਂ ਕਰਨੀ ਹੁੰਦੀ ਸੀ, ਘੋਗਣੀ ਕਰਨੀ ਜਾਂ ਮਲੀਦ ਕੇ ਦੀ
ਹਾਂ ਹਾਂ, ਘੋਗੇ ਨੇ ਘੋਗਣਾ ਗਾਨੀਆਂ ਨਹੀਂ ਆਉਂਦੀਆਂ ਹਜੇ।
ਉਹਦਾ ਫਿਰ ਲੋਕ ਐਂ ਵੀ ਦੇਖਦੇ ਹੋਣਗੇ ਵੀ ਘੋਗਿਆਂ ਵਾਲੀ ਭਾਈ ਖੜਾ ਨਾ।
ਹੋਰ
ਮੇਰੇ ਕੋਲ ਹਜੇ ਗ- ਦੋ ਗੱਟੂ ਪਏ ਆ ਘਰੇ।
ਅੱਛਾ, ਇਹ ਦਗਾਨੀਆਂ ਦੇ।
ਹਾਂ, ਦਸ ਸਾਲ ਹੋ ਗਏ ਮੇਰਾ ਕੰਮ ਛੱਡੇ ਨੂੰ, ਮੈਂ ਆਦੇ ਭਾਈ ਨੂੰ ਨਹੀਂ ਫੜਾਉਂਦਾ ਗਿਆ।
ਅੱਛਾ,
ਉਹ ਐ ਅੰਦਰ ਪਏ ਆ, ਪਤੀਲੀ ਪਿੱਤਲ ਦੀ ਪਈ ਆ, ਟਾਂਗੀ ਪਈ ਆ, ਦਾ ਪਿਆ
ਨਾ ਨਾ
ਟਾਂਗੇ ਹੈ।
ਮਦਨੀਪੁਰ ਵਾਲਾ।
ਅੱਛਾ, ਮਾਦਨੀਪੁਰ ਚ ਤਾਂ ਬਣਦੇ ਸੀ ਨਾ ਇਹ, ਉਹ ਮਸ਼ਹੂਰ ਆ ਨਾ।
ਹਾਂ, ਨਿਸ਼ਾਨੀ। ਹਾਂ, ਮਦਨੀਪੁਰ। ਹਾਂ, ਤਾਰੀ ਹੁਣ ਦਾ ਪਿਓ ਬਣਾਉਂਦਾ ਸੀ ਉਦੋਂ ਟਾਂਗੀਆਂ, ਬਹੁਤ ਵਧੀਆ ਟਾਂਗੀਆਂ ਬਣਾਉਂਦਾ ਉਦੋਂ, ਮਤਲਬ ਕੋਕੇ
ਹਾਂ,
ਹੂੰ, ਤਾਂਬੇ ਦੇ ਵਿੱਚ ਹੈ।
ਤਾਂਬੇ ਦੇ ਵਿੱਚ ਪਾਉਂਦਾ ਸੀ। ਹੁਣ ਤਾਂ ਨਿਸ਼ਾਨ ਲਾਉਂਦੇ ਆ,
ਹੂੰ
ਨਗ ਪਾਉਂਦਾ ਸੀ, ਨਗ ਪਾਉਂਦਾ
ਉਦੋਂ ਨਗ ਪਾਉਂਦਾ ਸੀ ਤਾਂਬੇ ਦਾ,
ਹੂੰ
ਸੋਹਣੇ ਬੋਲਾ ਦੇ।
ਟਾਂਗੀ ਦੇ ਮੂਹਰੇ ਅੱਖਾਂ।
ਹੂੰ।
ਹਾਂ
ਫਿਰ ਉਦੋਂ ਮੰਨ ਕੇ ਘੋਗੇ ਵਾਲੀਆਂ ਕਰਨੀਆਂ ਚਾਰ ਪੰਜ ਬੰਦਿਆਂ ਲਈ ਵੀ ਹੁੰਦੀਆਂ ਸੀ,
ਹਾਂ ਹਾਂ,
ਹਾਂ ਹਾਂ ਹਾਂ, ਪੰਜ ਚਾਰ
ਜਿਹੜੇ ਵੀ ਵਧੀਆ ਸੀ।
ਹਰੇਕ ਕੋਲੇ ਨਹੀਂ ਹੁੰਦੀਆਂ ਹੈਗੀਆਂ।
ਹੂੰ, ਜਿਹੜੇ ਜਿਹੜੇ ਘਰੋਂ ਤਕੜੇ ਸੀਗੇ ਵੀ ਬੱਕਰੀਆਂ ਰੱਖੀਆਂ ਸੀ ਉਹਨਾਂ
ਹਾਂ ਹਾਂ, ਲੈ
ਤਕੜੇ ਜਾਂ ਸ਼ੌਂਕ ਲਾ ਲਾ, ਸ਼ੌਂਕ ਦਾ ਕੋਈ ਮੁੱਲ ਨਹੀਂ।
ਲਵੇ। ਸੌਂਕ ਲਾ ਲਾ, ਸੌਂਕ ਦਾ ਕੋਈ ਮੁੱਲ ਨਹੀਂ ਹੈ ਨਾ।
ਹਾਂ, ਤਕੜੇ ਪੈਸਾ ਹੀ ਬਹੁਤ ਹੁੰਦਾ ਸੀ, ਪਰ
ਗਿੱਲ ਚ ਵੀ ਸੀਗੇ, ਗਿੱਲ ਚ ਵੀ ਸੀਗੇ, ਚੰਦ ਨੂੰ ਵੀ
ਗਿੱਲ।
ਹਾਂ ਅੰਦਰੋਂ ਹਿਆ ਨਹੀਂ ਸੀ,
ਗਿੱਲ ਦੀ ਜ਼ਮੀਨ ਸੀਗੀ
ਹੂੰ।
ਅੰਦਰੋਂ ਹਿਆ ਨਹੀਂ ਸੀਗਾ।
ਅੱਛਾ।
ਰੱਬੋਂ ਵਾਲੇ ਵੀ ਖੁੱਲੇ ਸੀ ਉਹਦਾ
ਹੂੰ, ਰੱਬੋਂ ਵਾਲਾ ਜਾਂ ਨਿਗੇ ਹੋਣੀ
ਅੱਛਾ, ਤੁਹਾਡੇ ਨਾਲ ਹੈਗੀ ਸੀ ਰੱਬੋ ਵਾਲਿਆਂ ਦੀ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ।
ਤੇ ਆਉਂਦੇ ਜਾਂਦੇ ਸੀ
ਹੂੰ।
ਐ ਇਕੱਠੇ ਮੇਲੇ ਦੇ ਅਸੀਂ ਛਪਾਰ ਦੇ ਤੇ ਰੋਸ਼ਨੀ ਤੇ ਆਉਂਦਾ ਸੀ, ਮੈਂ ਸਾਂਭਦਾ ਸੀ,
ਰੋਜ਼ ਨਹੀਂ ਤੇ
ਅੱਛਾ,
ਆਉਂਦਾ ਹੁੰਦਾ ਸੀ, ਬਹੁਤ ਪਿਆਰ ਸੀ ਆਪਣਾ ਉਹਨਾਂ ਦਾ।
ਠੀਕ ਹੈ,
ਹੂੰ, ਰੱਬੋਂ ਨਿਗੇ ਹੀ ਤਾਂ ਇਹੋ ਜਿਹੀ ਹੁੰਦੀ ਸੀ।
ਪੂਰੀ ਮੋਟੀ ਹੈ।
ਹਾਂ, ਪੂਰੀ ਮੋਟੀ।
ਹੂੰ। ਤੇ ਜਿਵੇਂ ਤੁਸੀਂ ਤਾਂ ਚਲੋ ਰੱਬੋ ਵਾਲਿਆਂ ਨਾਲ ਰਹੇ ਹੋ ਹਨਾ, ਤਾਂ ਉਹ ਵੀ ਕਿਵੇਂ ਦੀ ਬਰੀਡ ਹੁੰਦੀ ਸੀ ਉਹਨਾਂ ਲਵੇ?
ਹਾਂ, ਬਹੁਤ ਝੋਟੀ ਬਰੀੜੀ, ਲਿੰਦਰ ਵਾਲੀ ਨਹੀਂ ਜੱਟਾਂ ਦੀ।
ਨਿੰਦਣਾ ਠੀਕ।
ਹਾਂ, ਦੁੱਧ ਹੀ ਫੁੱਲ ਹੀ।
ਦੁੱਧ ਕਿਵੇਂ ਹੁੰਦਾ ਸੀ ਬੱਕਰੀਆਂ ਦਾ? ਫੁੱਲ ਦੁੱਧ ਹੁੰਦਾ ਸੀ?
ਹਾਂ, ਦੁੱਧ ਨਹੀਂ ਆਪਣੇ ਉੱਪਰ ਤਾਂ ਹੋ ਸਕਦੇ, ਘੱਟ ਨਹੀਂ ਹੋ ਸਕਦੇ। ਐਵੇਂ ਕਿਉਂ ਆਪਾਂ
ਅੱਛਾ।
ਨੌ ਕਰਿਆ ਜੱਟਾਂ ਨੇ ਖਾਈਦੀਆਂ ਸੀ ਬੱਕਰੀਆਂ ਆਇਆ ਦਾ।
ਨੇ ਦੀਆਂ ਸੱਚ ਨੂੰ ਛੱਤ ਕੇ ਸੀਗੀਆਂ।
ਹਾਂ, ਸੱਚ ਨੂੰ ਸੱਚ।
ਹੂੰ।
ਹਾਂ, ਜੱਟਾਂ ਦੀ ਯਾਰ ਚੱਲਦੀ ਸੀ
ਅੱਛਾ।
ਹੂੰ, ਸਹੀ।
ਉਹ ਹਵੇਲੀ ਸੁੱਖ ਰੱਖਦੇ ਹਰੇਕ ਵਾਲ ਉਹੀ ਜੀ।
ਹੂੰ।
ਭਾਈ ਮੈਂ ਦਿਖਾ ਕੇ ਲੈ ਕੇ ਆਇਆ ਬਾਈ, ਤਾਂ
ਦਿਖਾ ਕੇ ਲੈ।
ਮੈਨੂੰ ਦਿਖਾਈ ਹੈ,
ਦਿਖਾਈ ਤਾਂ ਦੇਖੀ ਵੀਡੀਓ ਚ
ਹਾਂ, ਦੇਖੀ ਮੈਂ, ਹਾਂ
ਮੈਂ
ਤੂੰ ਦੇਖ ਲੈ, ਇਹ
ਦੇਖੀ ਦੇਖੀ ਵੀਡੀਓ।
ਵੀਡੀਓ ਪਾਈ।
ਜਾ ਕੇ ਆਇਆ ਘਰੇ ਵੀਡੀਓ ਚ,
ਅੱਛਾ।
ਹਾਂ, ਉਹ ਦੇਖੀ ਨਿੰਮਾਂ ਦੇਖੀਆਂ, ਦੋ ਨਿੰਮਾਂ ਪੱਟ ਡਿੱਗ ਪਈਆਂ ਸੀ।
ਹਾਂ, ਡਿੱਗ ਗਈਆਂ ਉਹ ਨਾ।
ਉਹ ਪੱਟ ਗਿਆ ਡਿੱਗੀਆਂ ਉਹ ਨਹੀਂ। ਹਾਂ,
ਹਾਂ, ਉਦੋਂ ਨਿਆਣੇ ਹੁੰਦੇ ਸੀ ਅਸੀਂ।
ਅੱਛਾ, ਠੀਕ ਹੈ।
ਹਾਂ, ਜਿਹੜੇ ਜੱਟਾਂ ਦਾ ਲਈਆਂ ਨਹੀਂ ਮੁੜਦੀਆਂ ਹੈਗੀਆਂ।
ਹੂੰ।
ਉਹਨਾਂ ਵੇਲੇ 'ਚ
ਜਿੰਨੀ ਬਾਦਲ ਦੀ
ਉਹਨਾਂ ਵੇਲੇ
ਉਤਰਾਅ ਚੜ੍ਹਾਅ ਬਹੁਤ ਹੁੰਦੇ।
ਚੱਲਦੀ ਯਾਰ ਉਨੀ ਚੱਲ ਗਈ, ਜਿੰਨੀ ਬਾਦਲ ਦੀ ਦੇ ਲੱਗ ਨਹੀਂ ਚੱਲਦੀ ਉਨੀ ਚੱਲਦੀ ਸੀ।
ਹਾਂ ਹਾਂ, ਉਹਨੇ ਚੱਲ
ਉਨੀ ਚੱਲਦੀ ਸੀ ਉਹਨਾਂ ਦੀ।
ਡੇਹਲੋਂ ਥਾਣੇ ਥਾਣੇਦਾਰ ਆ ਗਿਆ ਨਾਮਾ, ਪਹਿਲਾਂ ਰੱਬੋਂ ਵਾਲੇ ਨੂੰ ਮਿਲਦਾ ਸੀ
ਹੂੰ
ਅੱਛਾ,
ਲਾਲਾ ਸ਼ਾਹ।
ਠੀਕ ਹੈ।
ਹੂੰ, ਨਹੀਂ ਚੱਲਦੀ
ਪਰ ਉਹ ਉਹਨਾਂ ਨੂੰ ਕਿਵੇਂ ਪਿਆ ਸੀ ਸ਼ੌਂਕ ਬੱਕਰੀਆਂ ਦਾ ਜੀ, ਰੱਬੋ ਵਾਲਿਆਂ ਨੂੰ?
ਉਹ ਹੱਥ ਲੱਗ ਗਿਆ,
ਉਹਨਾਂ ਨੂੰ ਬਸ ਇਤਨਾ ਹੀ ਬਚਪਣੇ ਤੋਂ ਹੀ ਗਾਂਹ ਦੀ ਗਾਂਹ ਐ ਪਏ।
ਅੱਛਾ, ਬਚਪਨ ਤੋਂ ਹੀ।
ਹਾਂ, ਬਚਪਣੇ ਦੇ ਪੈ ਗਿਆ ਸ਼ੌਂਕ,
ਠੀਕ ਆ।
ਮੁਹੱਲੇ ਪੈ ਗਏ ਜਦ ਉਹਨਾਂ ਦੇ ਹੱਥ ਲੱਗ ਗਿਆ ਦੋ ਚਾਰ ਬੱਕਰੀਆਂ, ਦਸ ਵੀਹ ਲਗੜ ਪੈ ਗਈ,
ਜਿਵੇਂ ਲਗਨ ਹੀ ਲਾ ਲਓ, ਲਗਨ ਲਾ ਲਓ, ਜਿਵੇਂ ਕਿਸੇ ਨੂੰ ਜੂਲੇ ਦੀ ਲਗਨ ਪੈ ਗਈ ਜਾਂ ਕਿਸੇ ਨੂੰ ਫਿਰਨ ਦੀ ਲਗਨ ਪੈ ਗਈ, ਉਹਨਾਂ ਨੂੰ ਬੱਕਰੀਆਂ ਦੀ ਲਗਨ ਪੈ ਗਈ,
ਹੂੰ, ਠੀਕ ਹੈ।
ਲਗੜ ਪੈ ਗਈ ਬਸ।
ਦੋਨਾਂ ਭਾਈਆਂ ਨੂੰ।
ਦੋਨਾਂ ਭਾਈਆਂ ਨੂੰ।
ਹਾਂ, ਨਿਗਾਹ ਤੇ ਇੱਕ ਨੇ ਭੇਡਾਂ ਰੱਖ ਲਈਆਂ,
ਇੱਕ ਨੇ ਭੇਡਾਂ ਰੱਖ ਲਈਆਂ, ਇੱਕ ਨੇ ਬੱਕਰੀਆਂ।
ਤੇ ਜਿਵੇਂ ਜੀ ਤੁਸੀਂ ਹੁਣ ਠੀਕ ਆ ਨਾ, ਬੱਕਰੀਆਂ ਪਹਿਲਾਂ ਚਾਰੀਆਂ, ਤੁਹਾਨੂੰ ਸਾਰੀ ਬਰੀਡ ਬਾਰੇ ਪਤਾ ਵੀ ਕਿੱਥੋਂ ਸ਼ੁਰੂ ਹੋਈ, ਐ ਹੋਈ ਹਨਾ।
ਇੱਕ ਨੇ ਬੱਕਰੀਆਂ।
ਜਿਵੇਂ ਹੁਣ ਆਹ ਮੇਮਣਾ ਜੀ, ਇਹਨੂੰ ਕਰਿਓ ਖੜਾ ਮਾੜਾ ਜਿਹਾ
ਹਾਂਜੀ, ਉੱਠੋ ਜੀ।
ਬਾਈ, ਤੁਹਾਨੂੰ ਦੱਸ ਦਿਆਂ ਵੀ ਜਿਹੜੀ ਖਾਨਦਾਨੀ ਕਹਿ ਦਿੰਦੇ ਆਪਾਂ ਨਾ ਵੀ ਉਹ ਕੀ ਹੁੰਦੀ ਆ।
ਹਾਂਜੀ ਹਾਂਜੀ,
ਤੇ ਇਹ ਪਹਿਲਾਂ ਤਾਂ ਐਂ ਦੇਖ ਲਓ ਵੀ ਮਾਲ ਸਾਰਾ ਇੱਧਰ ਬੈਠਾ ਤਾਰੀ ਦਾ, ਤੇ ਇਹ ਤਾਰੀ ਦੇ ਲਵੋਂ ਜਾਂਦਾ ਨਹੀਂ ਹਨਾ ਜੀ।
ਹਾਂ, ਹੂੰ,
ਹਾਂ,
ਵੀ ਇਹ ਇਹ ਅਸਲ ਬਰੀਡ ਐ ਐ ਹੁੰਦੀ ਆ,
ਖਾਣ ਦਾ ਨਹੀਂ ਦਿਖਾਊ ਆਪਦੀ ਜਾਤ ਦਿਖਾਊ।
ਹਾਂ, ਤਿਉਹਾਰ ਆ ਇਹ,
ਪਿਓਰ ਆ।
ਹਾਂ
ਤੇ ਖੂਨ ਤੇ ਖੜਦਾ ਕੇ।
ਹੂੰ,
ਹਾਂ, ਖੂਹ ਤੇ ਆਉਂਦੀ ਆ ਗੱਲ ਇਹ ਜਾ ਕੇ
ਹਾਂ
ਅੱਛਾ, ਆ ਲੈ ਆ ਫਿਰ ਬਹਿ ਗਿਆ ਨਾ।
ਇੱਥੇ ਹੀ ਬੈਠੂ ਇਹ।
ਹਾਂ,
ਹਾਂ, ਇਹਨੂੰ ਕੋਈ ਇਹਦੇ ਮਾਂ ਦਾ ਨਹੀਂ, ਕਿਸੇ ਦਾ ਪਸ਼ੂ ਦਾ ਨਹੀਂ, ਆਪਦੇ ਮਾਲਕ ਦਾ ਕਰਨਾ ਇਹਨੇ।
ਹੂੰ, ਤੇ ਆ ਜਿਹੜੇ ਆਪਾਂ ਹੁਣ ਜ਼ਿਆਦਾ ਟ੍ਰੈਂਡ ਜਿਹਾ ਚੱਲ ਪੈਣਾ ਵੀ ਲੰਮੇ ਕੰਨ ਹੋਣ।
ਨਹੀਂ ਨਹੀਂ,
ਨਹੀਂ ਨਹੀਂ ਨਹੀਂ, ਬਾਹਲੇ ਲੰਮੇ ਕੰਮ ਨਹੀਂ, ਕੰਨ ਨਹੀਂ ਚੰਗੇ। ਜਦੋਂ ਪਾਣਾ ਪਲਾਉਣੇ ਆ ਉਹ ਕੰਨ ਲਿਬੜੇ ਆ ਮਾਰਦੇ ਆ, ਕੰਨ ਤਾਂ ਆਹ
ਹਾਂ,
ਦੇਸੀ ਬੱਕਰੀਆਂ ਦੇ ਕੰਨ
ਛੀਟੀ।
ਅੱਛਾ, ਆਹ ਠੀਕ ਆ।
ਹਾਂ,
ਉਹ ਕਿੰਨੇ ਕੁ ਇੰਚਾਂ ਦਾ ਹੋਣਾ ਚਾਹੀਦਾ ਜੀ ਬੀਟਲ ਬੱਕਰੀ ਦਾ ਕੰਨ?
ਕੱਦ
ਉਹ ਚੌੜਾ ਹੁੰਦਾ ਸੀ ਕੰਨ
ਕੰਨ ਕੰਨ
ਕੰਨ ਤਾਂ ਚੌੜਾ ਹੋਵੇ ਐਡਾ ਕੰਨ, ਬਾਹਲਾ ਚੌੜਾ ਵੀ ਲੋੜ ਨਹੀਂ ਐਡਾ ਕੰਨ।
ਆ ਬਹੁਤ ਆ ਜਾਣੀ ਯਾਰ,
ਅੱਛਾ,
ਮੇਨ ਚੀਜ਼ ਬਰੀਡ ਚਾਹੀਦੀ ਆ, ਬਰੀਡ ਦੁੱਧ
ਆਹ ਕੰਨ ਸਾਜ ਦਾ ਜਾਣੀ ਯਾਰ। ਹਾਂ,
ਮੇਨ ਦੁੱਧ ਦੁੱਧ ਹੋਵੇ ਮੇਨ।
ਵਾਲੀ ਚਾਹੀਦੀ ਆ। ਹਾਂ, ਹੋਰ ਕੰਨਾਂ 'ਚ ਦੁੱਧ ਤਾਂ ਨਹੀਂ ਹੁੰਦਾ,
ਹਾਂ ਨਾ,
ਨਾ ਨਾ,
ਕੰਨ ਤਾਂ ਏਡੇ ਏਡੇ ਲੰਬੇ ਵੀ ਹੁਣ ਦਿਖਾ ਦੂੰਗਾ ਤੇ ਦੁੱਧ ਥੱਲੇ ਪਾਈਆ ਵੀ ਨਹੀਂ ਹੁੰਦਾ।
ਹਾਂ,
ਗਰਦਨ ਧੌਣ ਲੰਬੀ ਚਾਹੀਦੀ ਹੈ ਯਾਰ, ਇਹਦਾ ਕੋਈ
ਪਾਈਆ ਵੀ ਨਹੀਂ ਹੁੰਦਾ ਨਾ।
ਹਾਂ,
ਚੱਕਰ ਨਹੀਂ ਹੁੰਦਾ ਬਸ।
ਹੂੰ, ਦੁੱਧ, ਬਾਕੀ
ਮੇਨ ਚੀਜ਼ ਦੁੱਧ ਚਾਹੀਦਾ ਪਸ਼ੂ ਥੱਲੇ।
ਹੁਣ ਇਹਦੇ
ਲੰਬਾਟ ਹੋਵੇ।
ਹਾਂ, ਲਬਾਟ ਹੋਵੇ ਪਸ਼ੂ, ਨਸਲ ਹੋਵੇ, ਖਾਨਦਾਨੀ ਹੋਵੇ। ਹੁਣ ਖਾਨਦਾਨੀ ਚੀਜ਼ ਤਾਂ ਆ ਕੇ ਬਹਿ ਗਿਆ।
ਹਾਂ ਆ ਜਿਹੜਾ
ਹੂੰ,
ਹੁਣ ਬੱਕਿਆਂ ਖਾਨਦਾਨੀ ਮਾਲਕ ਨੂੰ ਬਗੈਰ ਉੱਠ ਕੇ ਦਿਖਾ ਦੇਣਾ,
ਇਹਦਾ ਐ ਨਿਕਲਣਾ ਇੰਨੀ ਨਹੀਂ ਬਰੀਕੀ ਹੈ ਨਾ ਸੀਰਾਂ ਦਾ।
ਹਾਂ
ਉੱਠਣਾ ਨਹੀਂ ਹੈ। ਜੇ ਉਹ ਖਾਨਦਾਨੀ ਨਹੀਂ, ਮਾਲਕ ਨੂੰ ਪੁੱਛਣਾ ਨਹੀਂ, ਚੱਲ ਤੁਰਿਆ ਫਿਰ ਪਿੱਛੇ।
ਹਾਂ, ਮੈਂ ਮੈਂ
ਇੱਥੇ ਛੱਡ ਕੇ ਬਹਿ ਜਾ,
ਅਸੀਂ ਡਿੱਗਦੇ ਦੇਖੇ ਆ।
ਕਈ ਮੈਂ ਮੈਂ ਵੀ ਵੀਡੀਓ ਬਣਾਉਣਾ ਵਾ, ਕਈ ਦੇਖਿਆ ਨਾ ਵੀ ਉਹ ਚਾਹ ਕਰਨ ਲੱਗ ਜਾਂਦੇ ਆ, ਬੱਕਰੀਆਂ
ਹਾਂ,
ਤੁਰ ਜਾਂਦੀਆਂ ਨੇ,
ਤੁਰ ਜਾਂਦੀਆਂ ਨੇ।
ਅਸੀਂ ਮਾਲ ਚਾਰਿਆ,
ਜਾਣਗੀਆਂ ਨਹੀਂ, ਛੱਡ ਕੇ ਨਹੀਂ ਜਾਣਾ,
ਹੂੰ,
ਨਿੱਕੇ ਉਹਨਾਂ ਨੇ ਵੀ ਚਾਰਿਆ ਵਾ। ਜਿੰਨੇ ਚਿਰ ਅਸੀਂ ਬੈਠੇ ਆ ਉਹਨਾਂ ਚਿਰ ਬੈਠੀਆਂ ਹੀ ਆ।
ਇਹ ਜਾਊ ਨਹੀਂ ਸਾਡੀ ਬੱਕਰੀ।
ਜਦੋਂ ਉੱਠ ਖੜੇ ਨਾ, ਕੇਰਾਂ ਢਾਂਗੀ ਚੱਕ ਲਈ, ਮੱਥਾ ਟੇਕ ਕੇ ਮਹਾਰਾਜਾ ਨਾਂ ਲੈ ਕੇ, ਇਹਨੇ ਜਰੇ ਉੱਠ ਖੜਨਾ।
ਹੂੰ
ਠੀਕ ਹੈ।
ਤੇ ਨਹੀਂ ਅਸੀਂ ਡਿੱਗਦੇ ਦੇਖੇ ਮਾਲ ਵਾਲੇ ਬੱਕਰੀਆਂ ਉਹ ਫਿਰ ਉਹ ਮੂੰਹ ਮਾਰੇ ਡਿੱਗਦੇ ਹੁੰਦੇ ਆ।
ਉਹ ਬੱਕਰੀ ਆ ਮੂੰਹ ਬਾਨੇ ਗੱਲ ਜੇ ਗਲ ਕੋਲੇ
ਹਾਂ, ਸਹੀ ਗੱਲ ਆ।
ਹਾਂ ਹਾਂ ਹਾਂ, ਲੇਰਾ ਮਾਰੀ ਜਾਣਗੇ।
ਗਲਾਸ ਹੁੰਦਾ ਕੋਲੇ, ਹੋ ਜਾ ਐ ਕਰੀ ਜਾਂਦੇ ਨੇ ਸਾਰਾ ਦਿਨ ਹੀ।
ਹਾਂ,
ਇੱਕ ਥੋਂ ਬਹਿ ਕੇ ਸੱਤਰ ਸੱਤਰ ਬੱਕਰੀਆਂ ਚੋਈਆਂ ਹੋਈਆਂ ਤੁਰੀਆਂ ਹੋਈਆਂ ਇਹ ਲਗਾਤਾਰ।
ਠੀਕ ਹੈ।
ਇਹਨਾਂ ਨੂੰ ਖਾਨਦਾਨੀ ਕਹਿੰਦੇ ਆ।
ਖਾਣ ਦਾ ਨਹੀਂ ਵੀ ਬੱਕਰੀਆਂ।
ਉਹ ਦੋ ਜਣੇ ਲੱਤਾਂ ਫੜਨਗੇ, ਦੋ ਚੋਣਗੇ ਯਾਰ।
ਹਾਂ
ਉਹ ਗੱਲ ਬੱਕਰੀ ਦਾ ਸਹੀ ਆ ਬਾਈ ਦੀ, ਸੱਚ ਆ ਗੱਲ, ਇਹ ਝੂਠ ਨਹੀਂ।
ਹੂੰ, ਉਹ ਉਹ ਬੱਕਰੀ ਨਸਲ ਬੀਟਲ ਹੋ ਸਕਦੀ ਆ, ਪਰ ਖਾਨਦਾਨੀ ਨਹੀਂ ਹੋ ਸਕਦੀ।
ਹਾਂਜੀ, ਖਾਨਦਾਨੀ ਨਹੀਂ ਹੋਏ, ਨਹਿਲਾਂ ਹੈਗੀਆਂ ਪਰ ਉਹ ਨਹਿਲ ਨਹੀਂ ਇਹੋ ਵਧੀਆ ਬਣਦੀ।
ਹੂੰ ਹੂੰ,
ਧੀ ਘਰਾਣੇ ਦੇ ਆ ਕੇ ਬੁੱਧ ਲਾਣੇ ਦਾ। ਹੂੰ,
ਜਾਤ ਤਾਂ ਤੈਨੂੰ ਤਾਂ ਹੀ ਕਹੀ ਇਹਨੇ
ਤੀ ਘਰਾਣੇ ਦੀ ਬਲਦ ਲਾਣੇ ਦਾ ਨਾ ਜੀ।
ਹਾਂ, ਲਾਣੇ ਦਾ।
ਹੁਣ ਜਾਤ ਦਿਖਾਈ
ਹਾਂ,
ਹੂੰ, ਇਹ ਇਹ ਕਹਾਵਤ ਬਾਰੇ ਦੱਸਿਓ ਜੀ ਮਾੜਾ ਜਿਹਾ, ਕਿਵੇਂ ਕੀ ਕਹੀ ਹੁੰਦੀ ਹੈ ਇਹ?
ਆਪਦੀ ਮਾਂ ਤੇ ਸਾਡੀ ਦੇ ਮਾਰਿਆ
ਹੈਂ,
ਇਹ ਕਿਹਨੇ, ਜਿਵੇਂ ਆਪਾਂ ਕਹਿੰਦੇ ਹੁੰਦੇ ਆ ਵੀ ਧੀ ਘਰਾਣੇ ਦੀ ਬਲਦ ਲਾਣੇ ਦਾ।
ਧੀ ਲਾਣੇ ਦੀਆਂ
ਉਹ ਲਾਣਾ ਆਇਆ ਚੰਡਿਆ ਹੋਇਆ ਲਾਣੇ ਦਾ, ਚੰਡਿਆ ਹੁੰਦਾ ਵਾ।
ਅੱਛਾ।
ਨਹਿਲ ਵਧੀਆ ਖਾਨਦਾਨੀ ਚ ਹੁੰਦੀ ਆ,
ਖਾਨਦਾਨੀ
ਹੂੰ
ਚੰਡਿਆ ਹੁੰਦਾ ਵਾ। ਉਹੀ ਚੀਜ਼ ਇਹਨਾਂ ਦੀ ਨਹਿਰ ਰੱਖੀ ਹੁੰਦੀ ਗਾਂਹ ਦੀ ਗਾਂਹ, ਵਧੀਆ ਨਹਿਲ ਸਾਹਨ ਛੱਡ ਲਾ ਵਧੀਆ।
ਹੂੰ ਹੂੰ,
ਹੁਣ ਜਿਵੇਂ ਆਹ ਬੱਚਾ ਵਾ, ਇਹ ਬੱਚੇ ਦੇ ਗਾਂਹ ਬੱਚੇ ਹੋਣਗੇ, ਇਹਦੇ ਵਰਗੇ ਹੀ ਨਿਕਲਣਗੇ।
ਹਾਂ,
ਉਹ ਆ
ਜਿਵੇਂ ਆਪਾਂ ਕਹਿੰਦਾ ਉਹ ਸਾਲਾ ਫਲਾਣੇ ਦਾ ਪਿਓ ਭੈਣ ਦਾ ਇਹੋ ਜਿਹਾ ਹੀ ਮੁੰਡਾ ਤਾਂ ਹੀ ਉਹੋ ਜਿਹਾ ਹੁੰਦਾ ਨਾ।
ਤਾਂ ਹੀ ਉਹ ਹੈ ਨਾ। ਠੀਕ ਹੈ।
ਉਹ ਸਾਲਾ ਜੂਲਾ ਖੇਡਦਾ ਹੀ, ਮੁੰਡੇ ਨੇ ਖੇਡਣਾ ਹੀ ਖੇਡਣਾ
ਹਾਂ, ਜੂੜਾ ਖੇਡਦਾ ਸੀ।
ਹੂੰ,
ਹਾਂ,
ਹੈ। ਇੱਕ ਨੇ ਠੇਕੇ ਦੇ ਮੂਹਰੇ ਲੰਘਣਾ, ਇੱਕ ਨੇ ਠੇਕੇ ਦੇ ਮੂਹਰੇ ਮੁੱਦਾ ਪੈ ਜਾਣਾ।
ਮੁੱਦਾ ਹੋ ਜਾਣਾ ਸੀ।
ਹਾਂ,
ਠੀਕ ਹੈ ਨਾ ਜੀ?
ਇਹ ਗੱਲ ਆ।
ਸਹੀ ਗੱਲ ਆ। ਤੇ ਇੱਕ ਚੀਜ਼ ਹੋਰ ਜੀ, ਜਿਵੇਂ ਆਪਾਂ ਕਹਿੰਦੇ ਨਾ ਬਰੀਡਰ ਆ ਨਾ ਵੀ ਚੰਗਾ ਹੋਵੇ ਮਾਲ ਦੇ ਵਿੱਚ, ਤਾਂ ਉਹ ਕਿੰਨੇ ਪਰਸੈਂਟ ਬੱਚੇ ਆਪਦੇ ਤੇ ਲੈ ਜਾਂਦਾ ਜੀ?
ਹਾਂਜੀ, ਉਹਦਾ ਕੀ ਕਹਿਣਾ, ਇੱਕ ਤਾਂ ਪਾਸੇ ਆਸੇ ਚਲੇ ਜਾਵੇ ਬੱਕਰੀ ਇਹੀ ਜਿਵੇਂ ਨਾ ਭਲਾ ਜਾਣ ਦਿੰਦਾ ਹੀ ਨਹੀਂ
ਨਹੀਂ ਜਾਣ ਨਹੀਂ ਦਿੰਦੇ ਇਹ, ਮਗਲਾ ਖਾਨਦਾਨ ਤਕੜਾ ਚਾਹੀਦਾ ਯਾਰ।
ਨਹੀਂ, ਬੱਕਰੀ ਜਿਵੇਂ ਮੰਨ ਕੇ ਚਲੋ, ਚਲੋ ਆਹ ਤਾਂ ਇੱਕ ਨਸਲ ਦੀਆਂ ਆ ਗਈਆਂ ਨਾ, ਵੀ ਖੂਨ ਪਾੜਿਆ ਨਹੀਂ ਹੈਗਾ ਤਾਰੀ ਨੇ, ਉਹੀ ਚੱਲਿਆ।
ਖਾਨਦਾਨ ਨਾ। ਹਾਂਜੀ, ਹੂੰ, ਇਹ ਬੱਕਰੀ ਮਾੜੀ ਤੇ ਵੀ ਛੱਡ ਦੋ ਨਾ ਤਾਂ ਵੀ ਆਪਦੇ ਲੈ ਜੂ,
ਹਾਂ, ਅੱਛਾ, ਇਹ ਆਪਦੇ ਤੇ ਲੈ ਜਾਓ।
ਗੱਲ ਬਾਈ ਦੀ ਸਹੀ ਆ, ਨਾ ਮਾੜੀ ਤੇ ਛੱਡਦੇ ਆ।
ਆਪਦੇ ਲੈ ਜੂ ਮਾੜੀ ਬੱਕਰੀ ਛੱਡਿਆ ਵੀ
ਠੀਕ ਹੈ, ਮਾੜੀ ਬੱਕਰੀ।
ਬਣ ਗਿਆ ਨਾ
ਜਿਹੜੀ ਨਸਲ ਆ। ਹਾਂਜੀ, ਨਸਲ ਆ।
ਹੂੰ।
ਜੇ ਹੁਣ ਕੋਈ ਨਸਲ ਹੀ ਹੈ ਨਹੀਂ, ਬਸ ਤੁਰੇ ਫਿਰਨ ਦੇ।
ਫਿਰ ਉਹ ਹਨਾ ਵੀ ਮੇਨ
ਬਥੇਰੇ ਤੁਰੇ ਫਿਰਦੇ ਨੇ ਹੁਣ।
ਹਾਂ, ਬਥੇਰੇ ਤੁਰੇ ਫਿਰਦੇ ਆ, ਸੁਨੱਖੇ ਬੜੇ ਫਿਰਦੇ ਆ, ਬਹੁਤ ਫਿਰਦੇ ਆ।
ਖਾਨਦਾਨੀ। ਹਾਂ।
ਸੁਨੱਖਿਆਂ ਨੂੰ ਕੀ ਲੈਣਾ?
ਹਾਂ
ਹੁਣ ਉਹ ਗੱਲ ਆ ਜਾਂਦੀ, ਮੁੰਡਾ ਆ ਗਿਆ ਬਹੁਤ ਸੁਨੱਖਾ ਜਿਹੜਾ ਖਰਾਬ ਹੋ ਗਿਆ, ਉਹ ਸੁਨੱਖੇ ਦਾ ਲੈਣਾ ਕੀ, ਇਹ ਭੈਣ ਨੇ ਨਿਕਲ ਹੀ ਖਰਾਬ ਗਿਆ।
ਹੂੰ।
ਆ ਗਿਆ।
ਨਿਕਲ ਹੀ ਖਰਾ ਗਿਆ ਨਾ।
ਹਾਂ, ਉਹਦਾ ਗੁਣ ਦੇਖੋ, ਰੰਗ ਨਾ ਦੇਖੋ, ਗੁਣ ਦੇਖੋ।
ਹੂੰ। ਰੰਗ ਨਾ ਦੇਖੋ। ਹੂੰ।
ਜੇ ਗਾਉਣਾ ਸਾਰਾ ਕੁਛ, ਜੇ ਗੁਣ ਨਹੀਂ ਡੱਕਾ ਵੀ ਹੈ।
ਹੂੰ।
ਹਾਂ ਜੀ।
ਹੁਣ ਆਪਾਂ ਇੱਥੇ ਵੀ ਮੰਡੀਆਂ ਦੇ ਵਿੱਚ ਵੀ ਦੇਖਦੇ ਆ ਨਾ ਜੀ, ਚਲੋ ਅੱਜ ਆ ਮੇਲਾ ਗਾ, ਇੱਥੋਂ ਵੀ ਮੇਮਣੇ ਲੋਕ ਖਰੀਦਣਗੇ ਜਿਹੜੇ ਨਵੇਂ ਬੰਦੇ ਨੇ ਜਿਨ੍ਹਾਂ ਨੂੰ ਪਤਾ ਨਹੀਂ, ਤੇ ਉਹ ਉਹ ਦੇਖਣਗੇ ਸੁਨੱਖਾ ਵੀ ਕੰਨ ਲੰਮੇ ਹੋਣ।
ਹੂੰ, ਉਹ ਵਿਚਾਰੇ ਨਾ ਨਵੇਂ ਬੰਦੇ ਫਸ ਜਾਣੇ, ਜਿਵੇਂ ਆ ਬੱਚੇ ਖੜੇ ਆ, ਇਹਨਾਂ ਨੂੰ ਨਹੀਂ ਪਤਾ ਵਿਚਾਰਿਆਂ ਨੂੰ।
ਚਿੱਟੀਆਂ ਅੱਖਾਂ ਦਾ
ਹੂੰ।
ਹਾਂ, ਚਿੱਟੀਆਂ ਅੱਖਾਂ ਲੈ ਲਓ, ਲੰਮੇ ਕੰਨ ਲੈ ਲਓ, ਉਹ ਆਪਣੇ ਨਾ ਬੱਕਰੀਆਂ ਵਾਲੇ ਸਾਡੇ ਫਸਾ ਲੈਂਦੇ ਆ।
ਬੀਟਲ ਦਿਖਾਤਾ ਉਹਨਾਂ,
ਹਾਂ,
ਫਸਾਉਂਦੇ ਨੇ।
ਜਾਣੀ ਕੀ ਆ ਪੰਜ ਚਾਰ ਸੌ ਦੀ, ਪੰਜ ਸੱਤ ਹਜ਼ਾਰ ਦੀ ਖਾਤਰ ਉਹਨਾਂ ਵਿਚਾਰਿਆਂ ਦੀ ਜ਼ਿੰਦਗੀ ਖਰਾਬ ਕਰਦੇ ਬੱਚਿਆਂ ਦੀ।
ਉਹਦੀ ਜ਼ਿੰਦਗੀ ਖਰਾਬ ਕਰ
ਕਿਉਂ ਨਵਾਂ ਬੰਦਾ
ਸਹੀ।
ਗਾਹਾਂ ਬਣਦਾ ਨਹੀਂ ਕੁਛ ਵੀਰ ਉਹਨਾਂ ਦਾ ਵਿਚਾਰਾ ਦਾ ਬਣਦਾ
ਲੈਂਦਾ, ਬਣਦਾ ਨਹੀਂ ਕੁਛ, ਉਹਦਾ ਦਿਲ ਟੁੱਟ ਜਾਂਦਾ। ਪਰ ਚਾਹੀਦਾ ਨਹੀਂ,
ਦਿਲ ਟੁੱਟ ਜਾਂਦਾ, ਚਾਹੀਦਾ ਨਹੀਂ।
ਚਾਹੀਦਾ ਨਹੀਂ ਇਹ ਗੱਲ ਨਾ ਕਰੋ
ਇਹ ਨਹੀਂ ਚਾਹੀਦਾ। ਮੈਂ ਨਹੀਂ ਕਿਤੇ ਵੇਚਿਆ, ਕਹਿਰਾ ਮਿਹਣਾ ਜੇ ਹੈਗਾ ਤਾਂ ਵੇਚ ਲੈਣਾ। ਸੁੱਖ ਵਾਲੇ ਵੀ ਆ ਜਾਂਦੇ ਸੀ, ਮੈਂ ਕਹਿਣਾ ਮਿੱਤਰਾ ਮੈਨੂੰ ਨਹੀਂ ਪਤਾ ਲਿਜਾਣਾ, ਤੂੰ ਆਦੇ ਲੈ ਜਾ,
ਨਾ ਆਪਦੀ ਮਰਜ਼ੀ ਨਾਲ ਨਹੀਂ ਝੂਠ
ਹੂੰ।
ਮੈਂ ਨਹੀਂ ਦੇਣਾ ਗਿਆ ਨਾ।
ਬੋਈ ਬੇਈਮਾਨੀ ਨਹੀਂ ਦੇਣਾ, ਸਹੀ ਗੱਲ।
ਆ ਬੈਠੇ ਹੀ ਮੌਜ ਕਰਦੇ ਆ,
ਠੀਕ ਹੈ।
ਉਹ ਬੰਦੇ ਕੋਲੇ ਦੇਖ ਲੈ ਬੱਕਰੀਆਂ ਨਹੀਂ ਲਊ ਮੁੜ ਕੇ, ਆਪਣੀਆਂ
ਪੂਰੀ ਖੁਦਾਈ ਕਰਦੇ।
ਹੂੰ।
ਖੜੀਆਂ ਨੇ ਅੱਜ ਸਾਰੀਆਂ ਬੱਕਰੀਆਂ, ਇੱਕੋ ਹੀ ਦਿੱਤੀ ਸੀ, ਇੱਕ ਨਹੀਂ ਗੱਲਾਂ ਕਰਦਾ ਲਾਲੇ
ਹੂੰ
ਲਾਲੇ ਲਵੇ।
ਕੋਲੇ ਆਪਣੀਆਂ ਖੜੀਆਂ ਨੇ ਅੱਜ ਦੀ।
ਹੂੰ ਜੇ ਹੁਣ ਇਹ ਜਵਾਕ ਬੱਚੇ ਲੈ ਜਾਣਗੇ
ਹੂੰ, ਚੰਡੀਗੜ੍ਹ। ਹੂੰ।
ਜਿਵੇਂ ਉਹ ਚੰਦ ਦੀ ਗੱਲ ਆਉਂਦੀ ਹੈ ਨਾ ਅਜਲੇ ਤੇ ਯਾਦ ਦਿਖਾਉਂਦੀ ਆ, ਫਿਰ ਉਹ ਹੁਣ ਬੱਕਰੀਆਂ ਤਾਂ ਉਹਨੇ ਬਹੁਤ ਦੇਖ ਲਈਆਂ,
ਚਾਰ, ਹਾਂ ਜੇ ਚਾਰ ਰੁਪਏ
ਹਾਂ,
ਉਹਨੇ ਕੋਈ ਦੇਖੀ ਗੱਲਬਾਤ ਤਾਂ
ਬਣਾਉਣਗੇ ਵਿਚਾਰੇ ਫੇਰ ਹੀ ਆਪਣੇ ਕੋਲੇ ਕੱਲ੍ਹ ਨੂੰ ਆਉਣਗੇ।
ਫੇਰ ਫੇਰ ਹੀ ਆਉਣਗੇ ਨਾ ਜੀ।
ਜੇ ਇਹ ਕੇਰਾਂ ਹੀ ਆਪਾਂ ਇਹ ਮੁੰਨ ਤੇ ਮੁੜ ਕੇ ਦਹਾਂ ਨੇ ਹੋਰ ਡਰ ਜਾਣਾ, ਧੰਦਾ ਖੜ ਜਾਣਾ।
ਹੂੰ।
ਧੰਦਾ ਇਹ ਪੂਰਾ ਵਧੀਆ।
ਹੂੰ, ਧੰਦਾ ਠੀਕ ਹੈ।
ਜੇ ਬੰਦੇ ਕੋਲੇ ਪੰਜ ਚਾਰ ਕਿੱਲੇ ਆ, ਦੋ ਚਾਰ ਕਿੱਲੇ ਆ, ਵੀਹ ਬੱਕਰੀਆਂ ਰੱਖਦਾ ਨਾ, ਬੰਦਾ ਭੁੱਖਾ ਨਹੀਂ ਮਰਦਾ, ਬੱਚੇ ਆਰਾਮ ਨਾਲ ਪਾਲਦਾ, ਕਿਸੇ ਤੋਂ ਆੜ੍ਹਤੀਆਂ ਦੀ ਲੋੜ ਨਹੀਂ ਪੈਂਦੀ ਹੈਂ, ਕਿਸੇ ਤੋਂ ਹੋਰ ਵਿਆਜ ਤੇ ਲਾਉਣ ਨਹੀਂ ਨਹੀਂ ਕਰਦੀ।
ਹਾਂ। ਹੂੰ। ਸਹੀ ਗੱਲ ਆ। ਹੂੰ। ਹੂੰ, ਜਦੋਂ ਜੀ ਕੀਤਾ ਮੇਮਣਾ ਵੇਚ ਦਿੱਤੇ ਨਾ।
ਮਿਹਣ ਮੁੱਕਦੇ ਨਹੀਂ, ਆਉਂਦੇ ਜਿਹੜੇ ਸੂਈਆਂ ਹੀ ਰਹਿੰਦੀਆਂ ਸੀ ਸਮਝ ਲਓ।
ਹੂੰ।
ਬੱਚੇ ਬਹੁਤ ਦਿੰਦੇ ਨੇ, ਤਿੰਨ ਤਿੰਨ ਬੱਚੇ ਕੱਢ ਦਿੰਦੇ ਨੇ, ਚਾਹੇ ਭੈਣ ਚ ਕਰੇ ਲਾਂ ਦੇ ਮਾਂ
ਇਹਦਾ ਆਵਾ ਤਿੰਨ ਤਿੰਨ ਬੱਚੇ ਕੱਢਦੀਆਂ
ਤੁਸੀਂ ਪਹਿਲਾਂ ਟਾਈਮ 'ਚ ਕਿੰਨੇ ਸੂਏ ਲੈਂਦੇ ਸੀ ਬੱਕਰੀ ਤੋਂ ਸਾਲ 'ਚ?
ਚ
ਦੋ, ਇੱਕ?
ਨਹੀਂ, ਅਸੀਂ ਸਾਲ 'ਚ ਇੱਕ ਸੂਏ ਲਏ, ਇੱਕੋ ਹੀ ਸੂਆ।
ਇੱਕ ਹੀ ਲੈਂਦੇ ਸੀ, ਹੁਣ ਤਾਂ ਭੇਡਾਂ ਵਾਂਗੂ ਲਈ
ਹੂੰ।
ਹੁਣ ਤਾਂ ਭੇਡਾਂ ਨੂੰ ਲਈ ਜਾਂਦੇ, ਲੱਗ ਗਈ ਸੂਪੀ, ਲੱਗ ਗਈ ਸੂਪੀ
ਜਾਂਦੇ ਨੇ,
ਹਾਂ, ਹੁਣ ਨੀ, ਇੱਕ ਸੂਆ ਹੈ।
ਨਾ, ਹੁਣ ਨਹੀਂ, ਅਸੀਂ ਇੱਕ ਸੂਆ। ਹਾਂ, ਤਿੰਨ ਤਿੰਨ ਚਾਰ ਚਾਰ ਮਿਹਣ ਦਿੱਤੇ ਆਪਣੇ ਬੱਕਰਿਆਂ ਨੇ, ਸੁੱਖ ਨਾਲ ਪਾਲੇ ਆ।
ਅੱਛਾ।
ਹਾਂ, ਪੂਰੇ ਫੁੱਲ ਪੈਸੇ ਵੱਟੇ ਆ।
ਹੂੰ।
ਗੱਟ ਪਾ ਕੇ ਹੁੰਦੇ ਸੀ, ਹੁਣ ਬੱਚਿਆਂ ਨੇ ਛੱਡਣੀ
ਹੂੰ, ਦੁੱਧ ਵੀ ਦੇ ਦਿੰਦੀਆਂ ਸੀ ਬੱਕਰੀਆਂ, ਪੈਂਹਠ ਛਿਆਹਠ ਬੱਕਰੀਆਂ, ਇਹ ਮੈਂ ਡੇਢ ਕੁਇੰਟਲ ਉਹ ਇੱਕ ਵੇਲੇ ਦਾ ਪਾਇਆ ਵਾ।
ਉਦੋਂ ਇੱਕ ਇੱਕ ਅੱਛਾ। ਹੂੰ।
ਹੂੰ, ਜੇ ਜਾਨ ਉਹ ਪਸ਼ੂ ਚ ਮੱਝ
ਤੇ ਜਿਵੇਂ ਜੀ ਸਾਲ 'ਚ
ਤਾਂ ਹੀ ਦੁੱਧ ਦਊ ਚਾਰ
ਆ ਚਾਹੇ ਬੱਕਰੀ ਆ, ਦੁੱਧ ਤਾਂ ਹੀ ਦਊਗੀ। ਜੇ ਸੂਏ ਹੀ ਦੋ ਲੈ ਲੈ, ਜਾਨ ਨਹੀਂ ਰਹਿਣੀ, ਦੁੱਧ ਕੀ ਦੇਣਾ?
ਤਾਂ ਹੀ ਜਾਨ ਨਹੀਂ ਰਹਿਣੀ ਹਨਾ। ਹੂੰ। ਫਿਰ ਤੁਹਾਡੀਆਂ ਬੱਕਰੀਆਂ ਕਿੰਨਾ ਲੰਮਾ ਟਾਈਮ ਦੁੱਧ ਦੇ ਦਿੰਦੀਆਂ ਸੀ?
ਦੁੱਧ ਬਹੁਤ ਲੰਮਾ ਟਾਈਮ, ਜਿਵੇਂ ਨਸਲ ਆ, ਜਿਵੇਂ ਆਹ ਨਸਲ ਤੇ ਆਪਾਂ ਗੱਲ ਚੱਲੀ ਆ, ਨਸਲਾਂ ਹੁੰਦੀਆਂ, ਇੱਕ ਤਾਂ ਹੁੰਦਾ ਕੌੜ, ਚਾਹੇ ਝੋਟਾ ਚਾਹੇ ਸ਼ਾਨ ਬੱਕਰਾ ਵਾ ਮਿੱਠਾ, ਉਹ ਲੱਗਾ ਉਹਨਾਂ ਸੂਏ ਤਾਈਂ ਵੀ ਦੁੱਧ ਆਪ ਛੱਡਣੀਆਂ ਪੈਂਦੀਆਂ।
ਹੂੰ। ਹੂੰ। ਹੂੰ।
ਵੀ ਹੁਣ ਯਾਰ ਮਹੀਨਾ ਕੁ ਰਹਿ ਗਿਆ, ਛੱਡ ਦੂ ਹੁਣ, ਤੇ ਨਹੀਂ ਦੁੱਧ ਦੇਈ ਜਾਂਦੀਆਂ।
ਮਹੀਨਾ ਕੁ ਰਹਿ ਗਿਆ ਵੀ ਛੱਡ ਦੋ। ਹੂੰ।
ਤੇ ਜਿਹੜਾ ਹੈ ਕੌੜ, ਉਹ ਬੱਕਰਾ ਟੱਪਿਆ ਤੇ ਦੁੱਧ ਸੁੱਕੀ ਨਹੀਂ।
ਸੁੱਕੀ ਨਹੀਂ,
ਹਾਂ ਬਸ ਇੱਕ ਆਹੀ ਆਹੀ ਗੱਲਾਂ ਨੇ, ਹੋਰ ਕੋਈ
ਆਹੀ ਨਹਿਲ ਦਾ ਫਰਕ ਹੁੰਦਾ। ਹੁਣ ਇਹੀ ਗੱਲਾਂ 'ਚ ਨਵੇਂ ਬੰਦੇ ਨੇ ਕੰਮ ਕਰ ਲਿਆ, ਵਿਚਾਰਿਆਂ ਲੈ ਲਈਆਂ ਦਸ ਬੱਕਰੀਆਂ, ਬੱਕਰਾ ਟਪਾ ਦੁੱਧ ਸੁੱਕ ਗਈਆਂ, ਉਹਨੇ ਕਹਿਣਾ ਵੀ
ਆਹੀ ਫਰਕ। ਹਾਂ।
ਉਹਨੇ ਨਾ
ਗਿਆ
ਇਹ ਇਹ ਰੱਬੋ ਵਾਲਿਆਂ ਦੀ ਬਰੀਡ ਕਿਵੇਂ ਸੀਗੀ?
ਮੇਵਣਾ ਪਾਲਣਾ ਨਾ
ਹੈ।
ਇਹ ਕਿਵੇਂ ਬਰੀਡ ਆ?
ਇਹਨਾਂ ਦਾ ਲੰਬਾ ਬਹੁਤ ਦੀਵਾਲੀ ਲਾਂ ਦੇ ਇਹ ਬੱਕਰੀਆਂ,
ਇਹ ਬਰੀਡ ਬਹੁਤ ਵਧੀਆ ਸੀ।
ਇਹ ਲੰਮਾ ਟਾਈਮ ਦਿੰਦੀਆਂ ਨੇ ਦੁੱਧ?
ਦੀਵਾਲੀ ਲਾਂ ਦੀ, ਦੀਵਾਲੀ ਤੋਂ ਬਾਅਦ ਬੱਕਰੀਆਂ
ਹਾਂ, ਲੰਮਾ ਟਾਈਮ, ਹਾਂ
ਲੰਮਾ।
ਹਟ ਦਿੰਦੀ ਆ।
ਲੰਮਾ ਟਾਈਮ ਦਿੰਦੀਆਂ ਕਰਕੇ ਬੱਕਰਾ ਜਾਨਵਰ ਬੈਠਾ।
ਹੂੰ।
ਚਾਹੇ ਅੱਜ ਹੁਣ ਕਈਆਂ ਕਈਆਂ ਨੇ ਪਤਾ ਯਾਰ ਐਵੇਂ ਹੀ ਆ ਫੁੱਦੂ ਜਿਹਾ, ਫੁੱਦ ਵਿੱਚੋਂ ਇਹਦੀ ਜਾਤ ਦਾ ਨਹੀਂ ਪਤਾ।
ਹਾਂ, ਜਾਤ ਦਾ ਨਹੀਂ ਪਤਾ ਨਾ।
ਹਾਂ
ਹੂੰ।
ਉਹ ਵੱਟ ਲੈ ਕੇ ਦਿਖਾਈਏ ਇਹਨਾਂ ਨੂੰ, ਆਹ ਉਹਦੀ ਜਾਂਦੇ ਨੇ ਜਿਹੜੇ ਬੱਕਰੀਆਂ ਦੇ
ਹਾਂ,
ਲਿਆਈ ਫੜ ਕੇ।
ਡੱਬ ਉਹ ਲੈ ਕੇ ਫੜ ਕੇ।
ਜਿਹਨੂੰ ਇਹ ਚੀਜ਼ ਦਾ ਪਤਾ ਲੱਗ ਗਿਆ, ਉਹ ਬੰਦਾ ਕਦੇ ਭੁੱਖਾ ਨਹੀਂ ਮਰਦਾ।
ਆਹ ਦੀ ਚੰਦ ਕੋਲੇ ਪਹਿਲਾਂ ਮੂੰਹੀਆਂ ਇਹ
ਹੂੰ।
ਹੂੰ
ਜਾਂਦੀ ਸੀ ਇਹਨਾਂ ਕੋਲੇ ਡੱਬੀਆਂ।
ਵੀ ਉਹ ਬੱਕਰੇ ਜਿਹੜੇ ਜਿਹੜੇ ਨਵੇਂ ਬੰਦੇ ਆਉਂਦੇ ਆ ਜੀ, ਅੱਜ ਆਪਾਂ ਉਹਨਾਂ ਨੂੰ ਕੋਈ ਮੈਸੇਜ ਦਿੰਨੇ ਆ ਵੀ ਕੀ ਦੇਖ ਕੇ।
ਹਾਂ, ਮੈਂ ਇਹਦਾ ਕਹਿਣ ਦਾ ਭਾਵ ਨਵੇਂ ਬੰਦਿਆਂ ਨੂੰ ਨਾ ਹਾਂ ਇੰਨਾ ਨਾ ਕਰਿਆ ਕਰੋ, ਆ ਬੱਕਰੀ ਤਿੰਨ ਲੱਖ ਦੀ ਪੈ ਗਈ ਆ, ਚਾਰ
ਵੀ ਫਸਾਇਆ ਨਾ ਕਰੋ ਵਿਚਾਰੇ ਨੂੰ। ਹਾਂ ਚੰਦ ਨੇ ਵਧੀਆ ਗੱਲ ਕਰੀ ਆ ਯਾਰ। ਹਾਂ
ਹਾਂ
ਦੀ ਪੈ ਗਈ, ਬੰਦਿਆਂ ਨੂੰ ਜਿਉਂਦੇ ਰੱਖੋ,
ਹਾਂ ਹਾਂ ਮਾਰੋ ਨਾ।
ਹਾਂ।
ਜਿਉਂਦੇ ਰੱਖੋ। ਆਪਾਂ ਸਿਰਫ ਪਤਾ ਕਦੋਂ ਨਵੇਂ ਮੁੰਡਿਆਂ ਨੂੰ ਨਸ਼ੇ ਤੋਂ ਹਟ ਜਾਣਾ, ਇਧਰ ਕਿੱਤੇ 'ਚ ਲੱਗ ਜਾਣ ਹੈਂ।
ਹੂੰ।
ਆਹ ਦੇਖ, ਆਹ ਬੱਖੀਆਂ ਦੇ ਡੱਬ ਦੀ ਚੰਦ ਦਿਖਾ ਇਹਨੂੰ। ਆਹ
ਹਾਂ, ਆ ਆ ਡੱਬਾ ਇਸ ਲਈ ਇਹਨਾਂ ਦੇ,
ਆਹ ਇਹ ਆਹੀ ਕੰਨ ਦੀ ਆਹੀ
ਅੱਛਾ, ਇੱਧਰ ਲੈ ਚੱਲ।
ਹਾਂ ਆ ਆਹ ਨਸਲ ਸੀ।
ਮੂੰਹ ਤੇ ਇਹਨਾਂ ਦੇ ਕਰ ਦੇਣਾ ਇਹਨਾਂ ਦੇ ਆਹੀ ਕੋਤੀ ਬਸ, ਹੋਰ ਕੁਝ ਨਹੀਂ
ਇਹ ਤੁਹਾਡੇ ਲਵੇ ਹੀ ਜਾਂਦੇ ਸੀ। ਇੱਧਰ ਇੱਧਰ ਕਰ ਲਾ, ਮਗਰ ਨੂੰ ਮਗਰ ਨੂੰ ਕਰ ਲਾ, ਉਧਰ
ਹਾਂ, ਬਈ ਇਸ ਤਰ੍ਹਾਂ ਦੀਆਂ ਹੀ।
ਹਾਂ ਲੈ ਦੇਖ ਲੈ, ਨੱਕ ਮੂੰਹ ਇਹਨਾਂ ਦੇ ਰਲਦੇ ਨੇ ਚੰਦ ਕਿਸੇ,
ਨੂੰ ਉਧਰ ਨੂੰ ਕਰੀ।
ਨਾ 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 ਨਾ, ਹੂੰ, ਬਾ ਆਹ
ਇਹ ਉਹਨਾਂ ਦੀ ਆ ਜੱਟਾਂ ਦੀ ਬੱਕਰੀ ਹੈ।
ਅੱਛਾ, ਰੱਬੋ ਵਾਲਿਆਂ ਦੇ।
ਡੱਬ ਸੀ ਆਪਣੇ ਬੱਕਰੇ ਦੇ ਰੱਬੋਂ ਦੀ।
ਹਾਂ ਆਹ ਅਮਰੀਕਾ ਢੱਡ ਨਹੀਂ
ਹਾਂ,
ਛੋਡੇ ਵਾਲੇ ਤੁਹਾਡੇ ਕੋਲ ਵੀ ਇਹੀ ਨੇ।
ਆ ਇਹ ਜਿਹੀਆਂ। ਹਾਂ,
ਆਹ ਪਿਓਰ ਦੀ ਹੁਣ ਕਹਿੰਦੇ ਨੇ ਕਾਲੀ ਬੱਕਰੀ ਵੀ ਹਾਂ ਪੱਠਾ ਪਿਆ
ਹੂੰ। ਇਹ ਪਾਠਾ।
ਹੂੰ,
ਇਹ ਲੈ ਕੇ ਆਏ ਦਿਖਾਈ ਆ ਮੇਰੇ ਲੱਗੇ ਵਿਚਾਰੇ ਨੇ।
ਅੱਛਾ, ਲੈ ਜਾਂਦੀ ਇਹ ਵੀ ਨਹੀਂ, ਜੇ ਇੱਥੇ ਖੜਾ ਤੀ ਇੱਥੇ ਖੜੀ ਰਹੂ।
ਨਾ ਜਾਂਦੀਆਂ ਨਹੀਂ, ਮਾਲਕ ਨੂੰ ਮੰਨਦੀ ਇਹਨਾਂ ਨੂੰ ਪਤਾ ਯਾਰ।
ਨਾ ਨਾ, ਹੂੰ,
ਹੂੰ।
ਨਾਲੇ ਜੇ ਮੈਂ ਜਾਂਦਾ ਨਹੀਂ ਬੱਕਰੀਆਂ ਕੋਲੇ ਵੀ ਮੇਰਾ ਤੇ ਉਹ ਚੜਾਉਣਾ ਨਾ,
ਬਾ ਇਹੀ ਖੁੱਬੀ ਹੁੰਦੀ ਇਹਨਾਂ ਦੀ, ਖੁੱਬੀ ਇਹੀ
ਅੱਛਾ,
ਇਹਨਾਂ ਨੂੰ ਪਤਾ ਸਾਡਾ ਮਾਲਕ ਆ, ਜਾਂਦੀ ਨਹੀਂ ਉਹਨਾਂ ਕੋਲ ਥੋੜਾ ਚਲੇ ਜਾਣਗੀਆਂ, ਸਾਡੇ ਜਵਾਕ ਦੇ ਕੋਲੇ ਜਾਣਗੀਆਂ।
ਹੁੰਦੀ ਆ। ਹੁਣ ਬਥੇਰੀਆਂ ਦੇਖਿਆ ਕਲੂੜੀਆਂ ਜਾਂ ਭੈਣ ਨੇ, ਬੰਦਾ ਕਿਤੇ ਹੁੰਦਾ, ਬੱਕਰੀਆਂ ਕਿਤੇ ਹੁੰਦੀਆਂ ਫਿਰਦੀਆਂ।
ਲੈ ਜਾ।
ਹਾਂ,
ਹਾਂ, ਉਹ ਵੀ ਹੁੰਦੀ।
ਕਈ ਉਹਨਾਂ ਭੈਣ ਦੇ ਕੁੱਤੇ ਹੀ ਭਜਾਈ ਫਿਰਦੇ ਰਹਿੰਦੇ ਆ, ਜੇ ਕੋਲੇ ਮਾਲਕ ਦੇ ਖੜਨਾ ਹੀ ਨਹੀਂ, ਹਨਾ।
ਹਾਂ ਹਾਂ, ਉਹ ਵੀ ਗੱਲ ਆ।
ਹਾਂ, ਚੱਕਰ ਆ।
ਹੂੰ ਹੂੰ। ਤੇ
ਇਹ ਨੀ ਚੀਜ਼ ਨਹੀਂ ਮਾੜੀ ਹੈਗੀ। ਨਵੇਂ ਮੁੰਡਿਆਂ ਨੇ ਵਧੀਆ ਜਾਣੀ ਦੋ ਚਾਰ ਕਿੱਲੇ ਵਾਲੇ ਖੇਤੀ ਕਰੀ ਚੱਲੋ, ਨਾਲੇ ਦਸ ਬਾਰਾਂ ਇਹ ਰੱਖੀ ਜਾਓ, ਬਲ ਗਏ ਰੱਖੇ ਦਸ ਰੱਖੀ ਚੱਲੋ, ਵਧੀਆ ਜਾਣੀ ਜਵਾਕ ਪਾਲਦਾ, ਵਧੀਆ ਪੜ੍ਹਾਈ ਕਰਦੇ, ਕਿਸੇ ਤੋਂ ਲੈਣ ਦੀ ਲੋੜ ਨਹੀਂ ਪੈਂਦੀ ਪੈਸਿਆਂ ਦੀ, ਕਿਉਂ ਬੱਚੇ ਵੇਚ ਤੇ ਦੁੱਧ ਪਈ ਜਾਣਾ ਵਾ।
ਗਰੀਬ ਵੀ ਜਿਹੜਾ ਬੰਦਾ ਗਰੀਬ ਵੀ ਆਪਦਾ ਦੇਖ ਕੇ ਲੈ ਲਓ, ਦਸ ਰੱਖ ਲਓ ਉਹਦੇ ਨਾਲੋਂ। ਹੂੰ ਹੂੰ
ਇੱਕ ਦੋ ਘਰੇ ਮਈਆਂ ਕਰੇ ਮਈਆਂ ਹਟ ਗਈਆਂ, ਬੱਕਰੀਆਂ ਚੱਲ ਪਈਆਂ, ਬੱਕਰੀਆਂ ਹਟ
ਆਹੋ
ਬੱਕਰੀਆਂ ਚੱਲ
ਗਈਆਂ, ਮਈਆਂ ਚੱਲ ਪਈਆਂ, ਜਾਣੀ ਬੰਦਾ ਭੁੱਖਾ ਨਹੀਂ ਮਰਦਾ।
ਭੁੱਖਾ ਨਹੀਂ ਮੰਨਦੇ ਯਾਰ, ਮੰਗਣ ਨਹੀਂ ਦਿੰਦੇ।
ਮੱਝਾਂ ਦੇ ਨਾਲ ਵੀ ਰੱਖ ਸਕਦੇ ਇਹਨਾਂ ਨੂੰ ਨਾ ਆਪਾਂ।
ਮੱਝਾਂ ਨਾਲ ਇਹ ਰੱਖ ਸਕਦੇ ਆ।
ਹੂੰ, ਵਧੀਆ ਕੰਮ ਆ।
ਹੂੰ ਜੇ ਕੋਈ ਲੋੜ ਪੈ ਗਈ ਯਾਰ ਵੇਚ ਸਕਦਾ, ਕੱਲ ਨੂੰ ਮੰਗ ਨਹੀਂ ਸਕਦਾ ਜੀ, ਪੰਜ ਦਸ ਹਜ਼ਾਰ ਦੀ ਲੋੜ ਆ ਆਪਦੀ ਵੇਚ ਲੂ ਯਾਰ, ਉਹਨਾਂ ਸਿਰ
ਚਾਰ ਇਹ ਖਾ ਲੈਂਦੀ ਆ ਜੀ। ਹੁਣ ਤਾਂ ਚਾਰ ਜਿਹੜਾ ਬੱਕੀ ਦਾ ਪੈਂਦਾ,
ਹੂੰ।
ਵਿਚਾਰਾ
ਹੁਣ ਕਹਿੰਦੇ ਚਾਰ ਇਹ ਖਾਂਦੇ। ਹੁਣ ਇਹ ਕਹਿੰਦੇ ਬੱਕਰੀ ਵੀ ਦੁੱਧ ਬਾਹਰ ਫਿਰ ਕੇ ਜਾਂਦੇ ਆ, ਕੋਈ ਬਾਹਰ ਫਿਰ ਕੇ ਨਹੀਂ, ਘਰੇ ਵੀ ਬੱਕਰੀ ਦੁੱਧ ਦਿੰਦੀ ਆ, ਪੱਠਾ ਮਿਲਦਾ,
ਅੱਛਾ, ਜੇ ਵੀ ਖੁਰਾਕ ਚੰਗੀ ਮਿਲੀ ਜਾਵੇ।
ਢਿੱਡ ਭਰਨਾ ਚਾਹੀਦਾ।
ਖੁਰਾਕ ਚੰਗੀ ਮਿਲੀ ਜਾਵੇ, ਘਰੇ ਦੁੱਧ ਦਿੰਦੀ ਆ। ਹੁਣ ਕਈ ਛਿੱਲਾਂ ਘਟੇ ਆ ਵੀ ਬੱਕਰੀ ਬਾਹਰ ਫਿਰਦੀ, ਕੋਈ ਬਾਹਰ ਫੂਰ ਫਿਰਦੀ ਨਹੀਂ, ਘਰੇ ਫਿਰਦੀ ਆ, ਬੱਕਰੀ ਦੁੱਧ ਹੋ ਜਾਈ ਆ। ਇਹਦੇ ਅੰਦਰ ਬਾਲ ਹੁੰਦੇ ਆ, ਬਲੈਤਨ ਗਾਂ ਦੇ ਬਾਲ ਨਹੀਂ।
ਅੱਛਾ। ਹਾਂ,
ਮੈਂ ਯੂਨੀਵਰਸਿਟੀ ਮੈਂਬਰ ਵੀ ਰਿਹਾ ਲੁਧਿਆਣੇ ਜਾਂਦੇ, ਪਹਿਲੇ ਸ਼ੁੱਕਰਵਾਰ ਨੂੰ ਸਾਡੀ ਮੀਟਿੰਗ ਹੁੰਦੀ, ਚਕਾਵੇਂ ਦਾ ਪ੍ਰਧਾਨ ਸੀ ਸਾਡਾ, ਇਹ ਚਕਾਵੇਂ ਦਾ ਫੌਜੀ ਕੈਪਟਨ, ਉਹ ਲੈ ਕੇ ਆਉਂਦਾ ਸਾਨੂੰ।
ਠੀਕ ਹੈ ਜੀ। ਹੂੰ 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 ਹੂੰ।
ਬਲੈਤਨ ਗਾਂ ਦੇ ਸਿੱਧਾ ਹੀ ਦੁੱਧ ਆਉਂਦਾ, ਵਿੱਚ ਸਿੱਧੀਆਂ ਆਉਂਦੀਆਂ ਦੁੱਧ ਦੀਆਂ, ਲਹੂ ਦੀਆਂ, ਉਹ ਜਿਉਂ ਗਾਈਆਂ ਆਪਣੇ ਆ ਗਈਆਂ ਅਮਰੀਕਾ ਚੋਂ, ਆਪਣੇ ਕੈਂਸਰ ਸ਼ੁਰੂ ਹੋ ਗਿਆ।
ਸਿੱਧੀਆਂ। ਹਾਂ, ਸਿੱਧੀਆਂ ਆਉਂਦੀਆਂ ਨੇ ਲਹੂ ਦੀਆਂ ਵੀ। ਹੂੰ। ਹਾਂ।
ਤੇ ਮੱਝ ਦੇ ਇੱਕ ਬਾਲ ਆ, ਗਾਂ ਦੇ ਦੇਸੀ ਦੋ ਬਾਲ ਆ, ਬੱਕਰੀ ਦੇ ਤਿੰਨ ਆ।
ਅੱਛਾ। ਦੇਸੀ ਗਾਂ ਦੇ ਦੋ ਨੇ, ਬੱਕਰੀ ਦੇ ਤਿੰਨ ਨੇ।
ਹਾਂ, ਚਾਹੇ ਘਰੇ ਖੜੀ ਬੱਕਰੀ ਦੁੱਧ ਪੀ ਚੱਲੀ, ਕੋਈ ਨਹੀਂ।
ਹੂੰ
ਹੁਣ ਕਈ ਕਹਿੰਦੇ ਬਾਹਰ ਫਿਰਦੀਆਂ, ਅੱਕ ਖਾਂਦੀਆਂ, ਫਲਾਨਾ ਖਾਂਦੀਆਂ, ਕਨਾਲਾਂ ਨਾਲ ਵਾਧੂ ਗੱਲਾਂ ਵਾ।
ਹੂੰ।
ਜਿਵੇਂ ਹੁਣ ਟਰੈਕਟਰ ਨਵੇਂ ਚੱਲ ਪਏ ਵੀ ਆਹ ਯਾਰ ਪੁਣ ਕੇ ਆਉਂਦਾ ਵਾ ਤੇਲ, ਇਹ ਟਰੈਕਟਰ ਬੰਦ ਨਹੀਂ ਹੁੰਦਾ ਐ, ਉਹ ਫੈਕਟਰ, ਹਾਂ ਉਹ ਫੈਕਟਰ ਇਹਨਾਂ ਦੇ ਆ।
ਹਾਂ, ਫਿਲਟਰ ਲਾਤੇ, ਫਿਲਟਰ ਇਹਨਾਂ ਇਹਨਾਂ ਦੇ ਤਿੰਨ ਨੇ, ਮੱਝ ਦੇ ਇੱਕ ਆ।
ਆਹ ਮੱਝ ਦੇ ਇੱਕ ਆ, ਗਾਂ ਦੇ ਦੋ ਆ ਦੇਸੀ ਦੇ।
ਦੇਸੀ ਦੇ, ਅਮਰੀਕਨ ਦੇ ਹੈ ਨਹੀਂ, ਉਹਦੇ ਹੈ ਨਹੀਂ, ਉਹ ਡਾਇਰੈਕਟ ਆਉਂਦਾ, ਤਾਂ ਹੀ ਉਹਨੂੰ ਮਸਟਾਈਟਸ ਜ਼ਿਆਦਾ ਹੁੰਦੀ ਹੈ ਨਾ।
ਹਾਂ, ਬਲੈਤਣ ਦੇ ਹੈ ਹੀ ਨਹੀਂ, ਸਿੱਧਾ ਹੀ ਆਉਂਦਾ ਡਾਇਰੈਕਟ ਡਾਇਰੈਕਟ ਆਉਂਦਾ। ਹਾਂ, ਉਹਦਾ ਦੁੱਧ ਪੀਣ ਲੱਗ ਬੰਦਾ ਕਿ ਭਲਾ ਲੋਡ ਰੱਖ ਕਰ ਲਈ ਗੱਲ, ਉਹ ਕੈਂਸਲ ਹੋਊਗਾ।
ਹੂੰ।
ਹਾਂ, ਅਮਰੀਕਨ ਗਾਂ ਦੁੱਧ ਪੀਣ ਦਾ
ਅਮਰੀਕਨ ਗਾਂ ਦਾ। ਹੂੰ।
ਸਹੀ ਗੱਲ।
ਉਹ ਗੱਠਾਂ ਆਉਂਦੀਆਂ ਖੂਨ ਦੀਆਂ ਨਾਲ, ਉਹ ਆਪਣੇ ਅੰਦਰ ਜਾਣੀਆਂ।
ਖੂਨ ਦੇ ਆਉਂਦੇ ਨੇ।
ਹੂੰ।
ਹੂੰ ਹੂੰ
ਸਹੀ ਆ। ਬਾਕੀ ਉਹ ਉਹ- ਉਹਨਾਂ 'ਚ ਉਹ ਬੱਚਿਆਂ ਨੂੰ ਵੀ ਨਹੀਂ ਦੁੱਧ ਚੰਗਾਉਂਦੀਆਂ ਇੰਨਾ,
ਨਾ ਨਾ
ਹਾਂ, ਨਾ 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 ਨਾ, ਹਾਂ,
ਉਹਦਾ ਚਾਹੀ ਊਂ ਬੈਠਾ ਰਹੇ ਉਹਨਾਂ ਥੱਲੇ। ਹੂੰ
ਬੱਚਾ ਇਸ ਤਰ੍ਹਾਂ ਕੀ।
ਦੇਸੀ ਗਾਂ ਤੇ ਬੱਕਰੀ ਮਿਲਦੀ ਨਹੀਂ ਵਧੀਆ, ਵਧੀਆ ਮਿਲਦੀ।
ਹੂੰ। ਤੇ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਜਿਹੜੀ ਇਹ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ।
ਹੂੰ ਹਾਂਜੀ ਹਾਂਜੀ
ਜਿਹੜੇ ਨਵੇਂ ਬੰਦੇ ਨੇ ਉਹ ਤੁਹਾਡੀ ਇਹ ਗੱਲ ਤੇ ਜ਼ਰੂਰ ਗੌਰ ਕਰਨਗੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਜੀ ਬਾਈ, ਸਤਿ ਸ੍ਰੀ ਅਕਾਲ ਜੀ।